ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆ ਪਿੱਛੇ ਕਟਰਵਾਰ ਖੜੇ ਦੇਖ ਕੇ ਤੁਸੀਂ ਅੰਦਾਜ਼ਾ ਤਾਂ ਲਾ ਹੀ ਲਿਆ ਹੋਣਾ ਵੀ ਅੱਜ ਮੈਂ ਕਿੱਥੇ ਪਹੁੰਚਿਆ ਜੀ। ਤੇ ਅੱਜ ਆਪਾਂ ਪਹੁੰਚੇ ਜੀ DASMESH GROUP Malerkotla. ਕੰਬਾਈਨ ਵਾਲੇ ਵੀਰਾਂ ਲਈ ਖਾਸ ਕਰਕੇ ਵੀਡੀਓ ਅੱਜ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਅੱਗੇ ਮੱਕੀ ਦਾ ਸੀਜ਼ਨ ਜਿਹੜਾ ਉਹ ਸਟਾਰਟ ਹੋਣ ਪਰ ਹੈ। ਤੇ ਮੇਰਾ ਇੱਥੇ ਆਉਣ ਦਾ ਕਾਰਨ ਕੀ ਹੈ ਵੀ DASMESH ਗਰੁੱਪ ਦਾ ਜਿਹੜਾ ਕਟਰ ਹੈ, ਸਪੈਸ਼ਲ ਕਰਕੇ ਮੱਕੀ ਦਾ ਕਟਰ, ਇਹ ਕਿਉਂ ਹਰ ਟਾਈਮ ਮਤਲਬ ਚਰਚਿਆਂ 'ਚ ਬਣਿਆ ਰਹਿੰਦਾ, ਕਿਉਂ ਇਹ ਡਿਮਾਂਡ ਹੈ ਹਰੇਕ ਕੰਬਾਈਨ ਵਾਲੇ ਵੀਰ ਦੀ, DASMESH ਗਰੁੱਪ ਦੇ ਕਟਰ ਦੀ ਡਿਮਾਂਡ ਹੈ। ਤੇ ਅੱਜ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਅਮਰਜੀਤ ਜੀ ਨੂੰ ਮਿਲਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਦਿਲਪ੍ਰੀਤ ਜੀ, ਠੀਕ ਹੋ?
ਹੋਰ ਠੀਕ ਸਭ? ਹਾਂਜੀ ਹਾਂਜੀ, ਠੀਕ ਠਾਕ ਹੈ।
ਚਲੋ, ਸਵਾਗਤ ਆ ਤੁਹਾਡਾ ਵੀ ਸਾਡੀ ਕੰਪਨੀ 'ਚ ਆਉਣ ਦਾ, ਤੇ ਸਾਰੇ ਕਿਸਾਨ ਭਰਾਵਾਂ ਦਾ ਵੀ ਸਵਾਗਤ ਆ ਜੀ ਵੀਡੀਓ 'ਚ।
ਸ਼ੁਕਰੀਆ ਵੀਰੇ, ਬਹੁਤ ਬਹੁਤ ਸ਼ੁਕਰੀਆ।
ਜਿੰਨੇ ਵੀ ਇਹ ਦਸ਼ਮੇਸ਼ ਦੀ ਅੱਜ ਮੇਜ਼ ਕਟਰ ਦੀ ਵੀਡੀਓ ਹੁਣ ਦੇਖ ਰਹੇ ਨੇ, ਸਾਰਿਆਂ ਦਾ DASMESH ਗਰੁੱਪ ਵੱਲੋਂ ਬਹੁਤ ਬਹੁਤ।
ਮੈਨੂੰ ਸਾਰਾ ਬਾਡੀ ਸਿਰੋਂ ਦੱਸ ਦਿਓ ਵੀ ਆਪਣਾ ਕਿਵੇਂ ਵੱਖਰਾ।
ਕੰਬਾਈਨ ਹੈ
ਅੱਛਾ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਇਓ ਪੁੱਛਦਾ ਵੀ ਆਪਣਾ ਜਿਹੜਾ ਦਸ਼ਮੇਸ਼ ਆਪਣਾ ਕਟਰ ਬਣਾ ਰਹੀ ਹੈ, ਇਹ ਇਹ ਕਦੋਂ ਤੋਂ ਸਟਾਰਟ ਹੋਇਆ ਕੰਮ ਇਹ?
ਜੀ। ਆਪਾਂ ਦੋ ਹਜ਼ਾਰ ਛੇ ਤੋਂ ਆਪਾਂ ਮਾਰਕੀਟ ਦੇ ਵਿੱਚ ਮੇਜ਼ ਕਟਰ ਨੂੰ ਲੈ ਕੇ ਆਏ ਸੀ, ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੀ ਸੇਵਾ ਦੇ ਵਿੱਚ ਕੰਟੀਨਿਊ ਚੱਲਦੇ ਆ ਰਹੇ ਹਾਂ।
ਜੀ ਹਾਂਜੀ,
ਦਿਨੋਂ ਦਿਨ ਇਹਨਾਂ ਦੇ ਵਿੱਚ ਚੇਂਜਿੰਗਾਂ ਕਰ ਰਹੇ ਹਾਂ, ਜਿੰਨਾ ਹੋ ਸਕਿਆ ਉਹਨਾਂ ਇਹਨੂੰ ਵਧੀਆ ਬਣਾਇਆ ਗਾ
ਮੈਂ ਬਹੁਤ ਕੰਪਨੀਆਂ ਦੇ ਰਿਵਿਊ ਕਰਕੇ ਆਇਆ, ਉੱਥੇ ਆਪਣੇ ਕਟਰ ਦੀ ਸਿਫਤ ਹੁੰਦੀ ਰਹੀ ਹੈ ਵੀ ਦਸ਼ਮੇਸ਼ ਕੰਬਾਈਨ ਦਾ ਜਿਹੜਾ ਕਟਰ ਹੈ ਵੀ ਇਹਦੀ ਸਫਾਈ ਬੜੀ ਹੈ, ਇਹਦਾ ਮੇਨਟੇਨੈਂਸ ਨਹੀਂ ਹੈ, ਇੱਕ ਹੈਵੀ ਬੜਾ।
ਜੀ। ਹਾਂਜੀ, ਇਹਦੇ ਵਿੱਚ ਕਾਫੀ ਮਿਹਨਤ ਦੀ ਲੋੜ ਹੈ ਜੀ।
ਹੂੰ
ਸਾਡੀ ਆਰ ਐਨ ਡੀ ਟੀਮ ਲਗਾਤਾਰ ਲੱਗੀ ਹੋਈ ਰਹਿੰਦੀ ਹੈ ਕਿ ਵੀ ਕਟਰ ਦੇ ਵਿੱਚ, ਮਸ਼ੀਨ ਦੇ ਵਿੱਚ ਆਹ ਚੇਂਜਿੰਗ ਕਰਦੀ, ਆਹ ਚੇਂਜਿੰਗ ਕਰਦੀ ਹੈ। ਹਰ ਸੀਜ਼ਨ, ਹੁਣ ਵੀ ਸੀਜ਼ਨ 'ਚ ਆਪਣਾ ਸਟਾਰਟ ਹੋ ਜਾਣਾ ਮੱਕੀ ਦਾ, ਤੇ ਨਾਲ ਦੀ ਨਾਲ ਕਟਰ ਤਾਂ ਸੇਲ ਹੋਈ ਹੋਏ ਨੇ, ਤੇ ਆਰ ਐਨ ਡੀ ਟੀਮ ਨੇ ਆਪਣਾ ਵੱਖਰਾ ਇਹਦੇ ਉੱਪਰ ਫੀਲਡ ਕਰੀ ਜਾਣਾਗਾ।
ਜੀ, ਮੱਕੀ ਦਾ। ਹਾਂਜੀ, ਵੀ ਜੋ ਜੋ ਕਿਸੇ ਚੀਜ਼ ਦੀ, ਹਾਂ ਬਿਲਕੁਲ,
ਰਾਤਾਂ ਨੂੰ ਵੀ ਲੱਗੇ ਰਹਿੰਦੇ ਨੇ ਜੀ, ਵੀ ਅਗਲੇ ਸਾਲ ਆਪਾਂ ਕਿਸਾਨਾਂ ਲਈ ਇਹਦੇ ਵਿੱਚ ਹੋਰ ਕੀ ਇਨਵੈਸਟ ਕਰ ਸਕੀਏ, ਵੀ ਕਿਸਾਨਾਂ ਨੂੰ ਆਸਾਨੀ ਨਾਲ ਵੀ ਜਾਣੀ ਦੀ ਮੱਕੀ ਦੇ ਵਿੱਚ ਵੀ ਐਦਾਂ ਲੱਗੇ ਵੀ ਕੰਬਾਈਨ ਕਣਕ 'ਚ ਹੀ ਚੱਲਦੀ ਫਿਰਦੀ ਆ ਜੀ।
ਵੀ ਹੋਰ ਕੀ ਬੈਟਰ ਕਰਨਾ ਆਪਾਂ। ਕਣਕ 'ਚ ਚੱਲਦੀ ਦਿਖਦੀ ਹੈ। ਆਪਾਂ ਜਿਹੜਾ ਕਟਰ ਦਿੰਦੇ ਆ ਇਕੱਲਾ ਦਸ਼ਮੇਸ਼ ਕੰਬਾਈਨ ਵਾਸਤੇ ਦਿੰਦੇ ਆ ਕਿ ਸਾਰੀਆਂ ਕੰਬਾਈਨਾਂ ਲਈ ਦਿੰਦੇ ਆ?
ਨਹੀਂ, ਕੰਬਾਈਨ ਕੋਈ ਵੀ ਹੋਵੇ ਜੀ, ਹਰ ਕੰਬਾਈਨ ਨੂੰ ਆਪਾਂ ਆਸਾਨੀ ਨਾਲ ਫਿੱਟ ਕਰ ਦਿੰਨੇ ਆ।
ਹਾਂ
ਉਹਦੇ ਲਈ ਆਪਾਂ ਨੂੰ ਕਿਸਾਨ ਵੀਰ ਇੱਥੇ ਕੰਬਾਈਨ ਪਹੁੰਚਦੀ ਕਰ ਦੇਣ, ਉਹ ਵਧੀਆ ਗੱਲ ਆ।
ਜੀ ਜੀ, ਹੂੰ
ਉਹਦੇ ਨਾਲ ਪ੍ਰੋਪਰ ਫਿਟਿੰਗ ਆ ਜੂਗੀ, ਵੀ ਟਰਾਲੇ ਤੋਂ ਲਾਉਣ ਕਰਨ ਦੀ ਕੋਈ ਦਿੱਕਤ ਨਹੀਂ ਆਉਂਦੀ ਫਿਰ।
ਠੀਕ ਹੈ,
ਤੇ ਜੇ ਅਗਰ ਤੁਸੀਂ ਜ਼ਿਆਦਾ ਦੂਰ ਤੋਂ ਹੋਗੇ, ਫਿਰ ਆਪਾਂ ਫੀਡਰ ਭੇ ਕਿਸਾਨ ਵੀਰ ਛੱਡ ਜਾਂਦੇ ਨੇ, ਫੀਡਰ ਦੇ ਹਿਸਾਬ ਨਾਲ ਆਪਾਂ ਕਟਰ ਦੀ ਫਿਟਿੰਗ ਕਰ ਦਿੰਦੇ ਆ।
ਹਾਂਜੀ, ਹੂੰ
ਕੋਈ ਥੋੜ੍ਹੀ ਬਹੁਤੀ ਸੈਟਿੰਗ ਦਾ ਵੈਸੇ ਪੈਂਦਾ ਨਹੀਂ, ਕੋਈ ਫਰਕ ਪੈ ਜਾਂਦਾ ਗਾ, ਤਾਂ ਉਹਦੀ ਐਡਜਸਟਮੈਂਟ ਫਿਰ ਹੋ ਜਾਂਦੀ ਹੈ।
ਹਾਂਜੀ, ਤੇ
ਬੈਟਰ ਇਹੀ ਹੈ ਵੀ ਤੁਸੀਂ ਕੰਬਾਈਨ ਇੱਥੇ ਪਹੁੰਚਦੀ ਕਰੋ, ਉਹਦੇ ਨਾਲ ਹਾਂਜੀ ਆਸਾਨੀ ਨਾਲ ਫਿਰ ਟਰਾਲੇ ਤੋਂ ਲੈ ਉਤਰ ਜਾਂਦਾ ਗਾ ਜੀ।
ਵੀ ਕੰਬਾਈਨ ਪਹੁੰਚਦੀ ਕਰਦੇ। ਹਾਂਜੀ, ਤੇ ਹੁਣ ਆਪਾਂ ਕਟਰ ਤੋਂ ਸ਼ੁਰੂਆਤ ਕਰਦੇ ਹਾਂ ਫਿਰ ਆਪਾਂ।
ਜੀ ਜੀ
ਤੇ ਬਹੁਤ ਮਤਲਬ ਕਟਰਵਾਰ ਆ ਜਿਹੜੇ ਅੱਗੇ ਡਿਸਪਲੇ ਕੀਤੇ ਹੋਏ ਆ, ਕਿੰਨੇ ਕੁ ਕਟਰਵਾਰ ਦੀ ਇਸ ਵਾਰ ਦੀ ਜਣੀ ਆਪਣੇ ਕੋਲ ਬੁਕਿੰਗ ਰਹੀ ਹੈ?
ਕਟਰ ਬਾਰ ਜੀ ਇਦਾਂ ਗਾ ਵੀ ਜੋ ਐਕਚੁਅਲ ਹੈ, ਆਪਾਂ ਜ਼ਿਆਦਾ ਤਾਂ ਨਹੀਂ ਓਵਰ ਤਾਂ ਦੱਸ ਹੀ ਨਹੀਂ ਸਕਦੇ, ਠੀਕ ਆ।
ਹਾਂ, ਨਾ ਨਾ ਬਿਲਕੁਲ ਜੀ,
ਨਹੀਂ, ਮਾਰਕੀਟ 'ਚ ਕਾਫੀ ਚੱਲ ਰਿਹਾ ਹੈਗਾ ਵੀ ਹਾਂ ਇੰਨੇ ਸੌ ਹੋ ਗਿਆ, ਇੰਨੇ ਸੌ ਹੋ ਗਿਆ, ਤੇ ਆਪਾਂ ਤਕਰੀਬਨ ਪਹਿਲੇ ਨੰਬਰ 'ਚ ਹੀ ਆ ਕਟਰ ਦੇ ਮਾਮਲੇ ਦੇ ਵਿੱਚ, ਠੀਕ ਹੈ ਜੀ।
ਨਹੀਂ ਮਾਰਕੀਟ 'ਚ ਚਲੋ ਆਪਣਾ ਨੌ ਹੈ, ਐਸੀ ਗੱਲ ਨਹੀਂ। ਹਾਂ, ਕਟਰਵਾਰ ਦੇ ਮਾਮਲੇ 'ਚ
ਜੋ ਐਕਚੁਅਲ ਦੇ ਵਿੱਚ ਆ ਉਹ ਆਪਣਾ ਪੌਣੇ ਚਾਰ ਸੌ ਕਟਰ ਹੁਣ ਤੱਕ ਬੁੱਕ ਆ ਪੰਜਾਬ ਦਾ ਜੀ।
ਪੰਜਾਬ ਪੰਜਾਬ ਦਾ ਗੱਲਾ।
ਸਾਢੇ ਤਿੰਨ ਤੋਂ ਪੌਣੇ ਚਾਰ ਸੌ ਕਟਰ ਦੀ ਜਿਹੜੀ ਬੁਕਿੰਗ ਹੋ ਚੁੱਕੀ ਆ, ਬਾਕੀ ਹਜੇ ਚੱਲ ਰਹੀ ਆ।
ਇਹਦੇ ਉੱਤੇ ਵੀਰੇ ਕੋਈ ਸਕੀਮ ਜਣੀ ਕੰਪਨੀ ਦਿੰਦੀ ਹੈ ਜਾਂ ਕੋਈ ਸਬਸਿਡੀ ਵਾਲੀ ਜਾਂ ਕੁਝ ਉਦਾਂ ਦਾ?
ਸਬਸਿਡੀ ਇਹਦੇ ਵਿੱਚ ਜੀ ਨੱਬੇ ਪਰਸੈਂਟ ਲੋਨ ਹੋ ਜਾਂਦਾ ਅਗਰ ਕੰਬਾਈਨ ਤੁਹਾਡੇ ਨਾਂ ਹੈਗੀ ਆ।
ਲੋਨ ਦੀ ਫਾਈਨਾਂਸ ਦੀ ਹੈਗੀ ਹੈ।
ਹਾਂਜੀ ਹਾਂ, ਬਸ ਬਾਕੀ ਉਹਦੇ ਵਿੱਚ ਸਮੇਂ ਦੇ ਹਿਸਾਬ ਨਾਲ ਚੇਂਜਿੰਗ ਹੁੰਦੀ ਰਹਿੰਦੀ ਆ ਬੈਂਕਾਂ ਦੇ ਵੱਲੋਂ ਵੀ ਕੋਈ।
ਅੱਛਾ, ਜਣੀ ਨੱਬੇ ਪਰਸੈਂਟ ਜਿਹੜਾ ਲੋਨ ਹੈ ਇਹ DASMESH ਗਰੁੱਪ ਆਪਣਾ ਕਰਾ ਕੇ
ਹਾਂਜੀ, ਕੋਈ ਵੀ ਇੰਪਲੀਮੈਂਟ ਲਓ ਤੁਸੀਂ ਦਸ਼ਮੇਸ਼ ਦਾ ਜੀ, ਤੁਹਾਨੂੰ ਨੱਬੇ ਪਰਸੈਂਟ ਜਿਹੜੀ ਲੋਨ ਦੀ ਇਹਦੇ ਉੱਪਰ ਆਪਣੇ ਸੁਵਿਧਾ ਮਿਲੂਗੀ।
ਓਕੇ ਸੁਵਿਧਾ ਮਿਲੂਗੀ।
ਹਾਂ, ਕੰਬਾਈਨ ਲੈ ਲਓ, ਸੈੱਟ ਲਓ, ਤਾਂ ਵੀ ਨੱਬੇ ਪਰਸੈਂਟ ਹੀ ਤੁਹਾਨੂੰ ਇਹਦੇ ਉੱਪਰ ਲੋਨ ਹੋਣਾ ਗਾ ਜੀ।
ਓਕੇ ਓਕੇ ਓਕੇ। ਤੇ ਹੁਣ ਆਪਾਂ ਗੱਲ ਕਰੀਏ ਕਟਰਬਾਰ ਦੀ ਹੈ ਨਾ, ਕੁਆਲਿਟੀਆਂ ਦੀ।
ਹੂੰ ਹੂੰ
ਸਾਡੇ ਏਰੀਏ 'ਚ ਵੈਸੇ ਹੈ ਘੱਟ ਹੈ, ਅਸੀਂ ਚਲਾਏ ਘੱਟ ਹੈ, ਪਰ ਅੱਜ ਰਿਵਿਊ ਦੇ ਲਈ ਆਪਾਂ ਤੁਹਾਡੇ ਕੋਲ ਪਹੁੰਚੇ ਹਾਂ ਕਿਉਂਕਿ ਆਪਣੇ ਦਰਸ਼ਕ ਵੀਰਾਂ ਨੂੰ ਆਪਾਂ ਦਿਖਾ ਦਈਏ ਵੀ ਕੁਆਲਿਟੀ ਬਾਕੀ ਹੈ, ਹੈ ਨਾ।
ਜੀ। ਤੁਹਾਡੇ ਏਰੀਏ 'ਚ ਵੀ ਇੱਕ ਤਾਂ ਮੱਕੀ ਉਧਰ ਥੋੜ੍ਹੀ ਜਿਹੀ ਘੱਟ ਲੱਗਦੀ ਹੈਗੀ, ਮੱਕੀ ਹੈ ਨਹੀਂ।
ਮੱਕੀ ਸਾਡੇ, ਹਾਂ ਬਿਲਕੁਲ
ਤੁਹਾਡੇ ਫਤਿਹਗੜ੍ਹ ਸਾਹਿਬ ਤੱਕ ਮੱਕੀ ਲੱਗਦੀ ਆ, ਭਾਦਸੋਂ ਤੱਕ ਭਾਦਸੋਂ ਤੱਕ ਆਪਣੇ ਕਾਫੀ ਕਟਰ, ਕੰਬਾਈਨਾਂ, ਏਸੀ ਮਾਡਲ ਵੀ, ਨਾਨ ਏਸੀ ਮਾਡਲ ਵੀ ਤੁਹਾਡੇ ਉਧਰ ਚੱਲ ਰਹੇ ਨੇ ਜੀ।
ਜੀ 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 ਹਾਂਜੀ ਚੱਲ ਰਹੇ ਨੇ।
ਬਾਕੀ ਤੁਹਾਡਾ ਏਰੀਆ ਥੋੜ੍ਹਾ ਅੱਗੇ ਰਾਜਪੁਰੇ ਵੱਲ ਚਲਿਆ ਗਿਆ, ਉਧਰ ਮੱਕੀ ਥੋੜ੍ਹੀ ਜਿਹੀ ਘੱਟ ਆ।
ਉਧਰ ਨੂੰ ਸਿਰਫ ਕਣਕ ਝੋਨਾ ਹੈ।
ਹਾਂਜੀ, ਕਿਉਂਕਿ ਇਹ ਚੀਜ਼ ਉੱਥੇ ਹੀ ਕੋਸਟਲੀ ਕਾਫੀ ਆ ਕਟਰ ਹੈ ਨਾ।
ਜੀ ਜੀ
ਕੰਬਾਈਨ ਵਾਲਾ ਉਹੀ ਲਊਗਾ ਜਿਹਦੇ ਏਰੀਆ ਖੁਦ ਦੇ ਪਹਿਲਾਂ ਪਿੰਡ ਦੇ ਵਿੱਚ ਵਧੀਆ ਹੈਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਹੁਣ ਪਿੱਛੇ ਮੈਂ ਇੱਕ ਆਹ ਦੇਖ ਰਿਹਾ, ਦੋ ਇੱਕ ਵੱਡੀ ਸਾਰੀ ਗਰਾਰੀ ਰੱਖੀ ਹੋਈ ਹੈ ਤੁਸੀਂ ਨੇ, ਇਹ ਕਿੱਥੇ ਵਰਤ ਹੁੰਦੀ ਹੈ ਤੇ ਇਹਦੀ ਕੁਆਲਿਟੀ ਕੀ ਹੈ, ਸਾਨੂੰ ਇਹਦੇ ਬਾਰੇ ਮਾੜਾ ਜਿਹਾ ਦੱਸੋ।
ਹਾਂਜੀ, ਇਹਦਾ ਰੱਖਣ ਦਾ ਜਿਹੜਾ ਆਪਣਾ ਮੋਟਿਵ ਆ ਉਹ ਇਹੀ ਆ ਜੀ, ਜਿੱਦਾਂ ਬਲੇਡ ਦੀ ਗੱਲ ਕਰੀਏ, ਮੇਨ ਇਹਦੇ ਵਿੱਚ ਬਲੇਡ ਹੁੰਦੇ ਨੇਗੇ, ਇਹ ਸਾਰੇ ਇਟਾਲੀਅਨ ਬਲੇਡ ਨੇਗੇ ਆਪਣੇ, ਜਿਹੜੀ ਟੰਗਸਟਨ ਦੀ ਕਾਰਬੇਟ ਕੋਟਿੰਗ ਇਹਨੂੰ ਕੀਤੀ ਹੋਈ ਹੈਗੀ ਸਾਰੇ।
ਹੂੰ ਅੱਛਾ, ਓਕੇ, ਆਪਣਾ ਬ੍ਰਾਂਡਿੰਗ ਦਿੱਤੀ ਹੋਈ ਹੈ।
ਦਸ਼ਮੇਸ਼ ਦਾ ਆਪਣਾ ਮਾਰਕ ਹੈਗਾ ਆ, ਆਪਣਾ ਪ੍ਰੋਡਕਟ ਕੋਡ ਲੱਗਿਆ ਹੋਇਆ ਹੈਗਾ। ਇਹ ਸਾਰੇ ਇਟਾਲੀਅਨ ਬਲੇਡ ਲਾਉਂਦੇ ਆ ਜੀ ਆਪਾਂ ਇਹਨੂੰ, ਜਿਵੇਂ ਆਮ ਬਿੱਟ ਵਾਲਾ ਬਲੇਡ ਕਹਿੰਦੇ ਆ ਨਾ, ਇਹ ਟੰਗਸਟਨ ਦੀ ਕਾਰਬੇਟ ਕੋਟਿੰਗ ਵਾਲਾ ਮਾਰਕੀਟ ਦੇ ਵਿੱਚ ਆਪਾਂ ਹੀ ਪਾਉਨੇ ਆ।
ਠੀਕ ਠੀਕ ਹੈ। ਹਾਂਜੀ, ਇਹ ਵੀਰੇ ਪੂਰਾ,
ਇਹ ਸੀ ਆਪਣਾ ਬਲੇਡ ਦਾ ਜੀ।
ਹਾਂਜੀ
ਤੇ ਬਾਕੀ ਆ ਜਿਹੜੀ ਤੁਸੀਂ ਗਰਾਰੀ ਪੁੱਛਦੇ ਸੀਗੇ, ਗਰਾਰੀਆਂ ਦਾ ਮਕਸਦ ਇਹ ਆ ਵੀ ਜਿੰਨੀਆਂ ਵੀ ਆਪਣੀਆਂ ਗਰਾਰੀਆਂ ਲੱਗਦੀਆਂ ਨੇ ਕਟਰ ਨੂੰ, ਸਾਰੀਆਂ ਟੈਂਪਰ ਨੇਗੀਆਂ, ਵੀ ਇਹ ਨਹੀਂ ਹੈਗਾ ਵੀ ਉਦਾਂ ਹੀ ਘਸ ਘੁਸ ਜਾਣਗੀਆਂ, ਟੈਂਪਰ ਗਰਾਰੀਆਂ ਪਾਉਂਦੇ ਆ ਜੀ ਆਪਾਂ।
ਹੂੰ ਜੀ ਜੀ ਫੁੱਲ ਟੈਂਪਰ ਹੋਣਗੀਆਂ। ਆਹ ਦੇਸੀ ਤੇ ਆਪਾਂ ਦੇਖਦੇ ਆ ਜ਼ਿਆਦਾ ਦੇਸੀ, ਮੈਂ ਕਹਿੰਦਾ ਸੀਜ਼ਨ ਕੇ ਕੱਢਦੇ ਆ ਮਸੋ ਦੰਦੇ ਦੁੰਦੇ ਜੇ ਉਹਦੇ ਰਗੜੇ ਜਾਂਦੇ ਆ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਫੁੱਲ ਟੈਂਪਰ ਗਰਾਰੀ ਹੈ ਜੀ, ਇਹ ਕਿਸੇ ਦੀ ਕਿਤੇ ਜਾਂਦੀ ਹੀ ਨਹੀਂ।
ਠੀਕ ਹੈ।
ਹਾਂ,
ਅੱਛਾ, ਆਪਾਂ ਆਪਣੇ ਮੱਕੀ ਵਾਲੇ ਕਟਰ ਦੀ ਆਪਾਂ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਦਿੰਦੇ ਆ ਫਿਰ?
ਗਰੰਟੀ ਇਹਦੀ ਆਪਣਾ ਇੱਕ ਸੀਜ਼ਨ ਦੀ ਵਾਰੰਟੀ ਹੁੰਦੀ ਹੈ ਜੀ, ਫੀਲਡ ਦੀ ਸਰਵਿਸ ਮਿਲੂਗੀ, ਜਿੱਥੇ ਮਰਜ਼ੀ ਚੱਲਦਾ ਹੋਵੇ,
ਇੱਕ ਸੀਜ਼ਨ ਦੀ ਆਪਾਂ ਨੇ ਮਤਲਬ ਪੂਰੀ ਗਾਰੰਟੀ ਦੇਣੀ ਹੈ ਪੰਜਾਬ 'ਚ ਜਾਂ ਪੂਰੇ ਭਾਰਤ 'ਚ ਜਿੱਥੇ ਮਰਜ਼ੀ ਹੈ?
ਫੀਲਡ ਵਾਰੰਟੀ ਹੈ ਇਹਦੀ। ਮੈਂ ਇੰਡੀਆ ਤੋਂ ਬਾਹਰ ਵੀ ਜਿੱਥੇ ਮਰਜ਼ੀ ਚੱਲਦਾ ਹੋਵੇ ਜੀ।
ਅੱਛਾ, ਇੰਡੀਆ ਤੋਂ ਬਾਹਰ ਵੀ ਜਿੱਥੇ।
ਆਪਣਾ ਐਕਸਪੋਰਟ ਬਹੁਤ ਆ ਆਪਣਾ, ਇਹ ਤਿੰਨ ਚਾਰ ਫੋਰਨ ਦੀਆਂ ਕੰਪਨੀਆਂ ਨੇਗੀਆਂ ਜਿਨ੍ਹਾਂ ਨੂੰ ਆਪਾਂ ਕਟਰ ਐਕਸਪੋਰਟ ਵੀ ਕਰਦੇ ਹਾਂ।
ਠੀਕ ਹੈ ਜੀ। ਹੂੰ
ਇੰਡੀਆ 'ਚ ਵੀ, ਜਿੱਦਾਂ ਹਾਲੈਂਡ ਤੇ ਇੰਡੀਆ 'ਚ ਵੀ ਹੈਗੀ, ਹਾਲੈਂਡ ਤਾਂ ਇੱਧਰ ਵੀ ਆ, ਬਾਕੀ ਬਾਹਰ ਵੀ ਜਾਂਦਾ ਜੀ।
ਹਾਲੈਂਡ ਹੈਗੀ ਹੈ, ਬਾਹਰ ਵੀ ਜਾਂਦਾ ਆਪਣਾ।
ਹਾਂ
ਮੈਂ ਨਾ ਦੀ ਦੋ ਤਿੰਨ ਰਿਵਿਊ ਦੇਖੇ ਤੇ ਕਈ ਚੈਨਾਂ ਨੂੰ ਫੜ ਕੇ ਬਹਿ ਜਾਂਦਾ ਵੀ ਚੈਨਾਂ ਆਏ ਆ ਵੀ ਸਾਡੀ ਚੈਨ ਜ਼ਿਆਦਾ ਬੈਟਰ ਹੈ।
ਜੀ,
ਆਪਣੇ ਇੱਥੇ ਕਿਹੜੀ ਚੈਨ ਵਰਤ ਰਹੇ ਹੋ ਤੁਸੀਂ
ਆਪਾਂ ਫੁੱਲ ਹੈਵੀ ਡਿਊਟੀ ਚੈਨ ਆ ਜੀ ਇਹ।
ਵੀਰ? ਕਿੱਥੇ ਪੈਂਦੀਆਂ ਨੇ ਬੀਟਾਂ ਬਾਰੇ ਵੀ ਦੱਸ ਮਾੜੀ ਜੀ, ਜਿਹੜੀ ਆਪਣੇ ਦੂਜੇ ਆਪਾਂ ਨੇ ਬਲੇਡ ਦਿਖਾਏ ਆ ਉਹ ਉਹ ਕਿੱਥੇ ਕੁ ਪੈਂਦੇ ਨੇ?
ਹਾਂਜੀ, ਇਹ ਆ ਦੇਖੋ, ਆ ਰੂਲਿਆਂ ਨੂੰ ਬਲੇਡ ਲੱਗੇ ਹੁੰਦੇ ਨੇਗੇ।
ਅੱਛਾ, ਠੀਕ ਹੈ।
ਹਾਂ, ਇਹ ਇੱਕ ਰੂਲੇ ਤੇ ਚਾਰ ਬਲੇਡ ਚੱਲਦੇ ਨੇ ਜੀ, ਦੋ ਬਲੇਡ ਥੱਲੇ ਲੱਗੇ ਹੁੰਦੇ ਨੇ ਕਟਿੰਗ ਵਾਸਤੇ।
ਹੂੰ
ਹਾਂ, ਇਹਨੂੰ ਬਹੁਤ ਹੀ ਵਧੀਆ ਚੱਲ ਰਿਹਾ।
ਬਹੁਤ ਛੋਟੀਆਂ ਛੋਟੀਆਂ ਇਹਦੇ ਵਿੱਚ ਗੱਲਾਂ ਹੁੰਦੀਆਂ ਨੇ ਦਿਲਪ੍ਰੀਤ ਜੀ, ਕਟਰ ਨੂੰ ਮੱਕੀ ਦੇ ਵਿੱਚ ਸਕਸੈਸ ਕਰਨ ਵਾਸਤੇ।
ਇਹ
ਉਹ ਛੋਟੀਆਂ ਛੋਟੀਆਂ ਚੀਜ਼ਾਂ ਦੇ ਉੱਪਰ ਬਹੁਤ ਜ਼ਿਆਦਾ ਮਿਹਨਤ ਆਈ ਹੋਈ ਆ।
ਜੀ ਜੀ ਜੀ
ਵੀ ਜਿਹੜਾ ਅੱਜ ਕਟਰ ਵਿਕਣ ਦਾ ਸਾਡਾ ਕਾਰਨ ਕੀ ਆ ਵੱਧ, ਇਹੀ ਆ ਵੀ ਕਟਰ ਬਹੁਤ ਜ਼ਿਆਦਾ ਰੈਲਾ ਤੇ ਸੁੱਧ ਚੱਲਦਾ ਜੀ।
ਵੀ ਮਤਲਬ ਜੋ ਮਤਲਬ ਕੰਮ ਹੋਇਆ ਐਕੂਰੇਸੀ 'ਚ ਹੋਇਆ ਵਾ।
ਪੂਰਾ ਐਕੂਰੇਸੀ ਦੇ ਨਾਲ ਹੋਇਆ ਜੋ ਜਿੰਨਾ ਵੀ ਇਹਦੇ ਉੱਪਰ ਵਰਕ ਹੋਇਆਗਾ।
ਹਾਂ।
ਮੈਂ ਦਿਖਾ ਵੀ ਦਿੰਦਾ ਤੁਹਾਨੂੰ, ਆਹ ਦੇਖੋ, ਆਹ ਸਾਈਡਾਂ ਤੇ ਹੁਣ ਕਵਰ ਨੇ, ਇਹ ਕਵਰਾਂ ਦਾ ਵੀ ਫਰਕ ਆ ਜੀ।
ਹੂੰ
ਵੈਸੇ ਆਪਾਂ ਲਾਸਟ ਈਅਰ ਆ ਮਾਡਲ ਚੇਂਜ ਕੀਤਾ ਸੀ ਜੀ, ਲਾਸਟ ਈਅਰ ਤੋਂ ਆਪਾਂ ਇਹ ਮਾਡਲ ਚੇਂਜ ਕਰਨ ਤੋਂ ਬਾਅਦ ਇਸ ਸਾਲ ਦਾ ਚਲੋ ਪੂਰਾ ਹੀ ਚੱਲ ਰਿਹਾ।
ਜੀ, ਪੂਰਾ ਚੱਲ ਰਿਹਾ
ਤੇ ਸੱਤਰ ਕੁ ਕਟਰ ਨੇ ਜਿਹੜੇ ਪਿਛਲੇ ਸਾਲ ਇਹਦੇ ਨਾਲ ਦੇ ਮਾਡਲ ਸੀਜ਼ਨ ਦੇ ਅੱਧ ਤੋਂ ਬਾਅਦ ਇਹ ਇਹਦੇ ਨਾਲ ਦੇ ਗਏ ਨੇਗੇ।
ਵੀ ਆਪਾਂ ਨੇ ਇਹ ਇਹ ਮਤਲਬ ਲਾਂਚ ਕਰਤੇ ਤੇ ਪਿਛਲੇ ਸਾਲ, ਜਣੀ ਹੁਣ ਇਹ ਆਹੀ ਚੱਲ ਰਿਹਾ ਸੇਮ ਸਾਰੇ ਹੀ, ਦੂਸਰਾ ਬੰਦ ਕਰਤਾ।
ਹਾਂ, ਇਹ ਡੀਲੈਕਸ ਮਾਡਲ ਆਪਾਂ ਬਣਾਇਆ ਸੀਗਾ ਲਾਸਟ ਈਅਰ। ਹਾਂਜੀ, ਹੁਣ ਆਪਾਂ ਦੂਸਰਾ ਬੰਦ ਹੀ ਕਰਤਾ ਇਸ ਸੀਜ਼ਨ।
ਮੈਨੂੰ ਹੋਰ ਵੀ ਦੱਸੋ, ਜਿਵੇਂ ਇਹਦੇ ਰੋ ਨੇ ਬਣੇ ਵੇ ਆ, ਇਹ ਇਹ ਐਸੇ ਸਾਈਜ਼ ਦੇ ਵਿੱਚ ਮਿਲਦਾ ਜਾਂ ਕਿਸੇ ਨੇ ਕੋਈ ਵੱਡਾ ਲੈਣਾ ਜਾਂ ਛੋਟਾ ਲੈਣਾ ਹੈ ਕੀ?
ਹਾਂਜੀ ਹਾਂ। ਹੂੰ ਇਹਦੇ ਵਿੱਚ ਅਠਾਰਾਂ ਇੰਚ ਸੈਂਟਰ ਤੋਂ ਲੈ ਕੇ ਇਹ ਸਿਕਸ ਰੋ ਕਟਰ ਆਪਣਾ, ਇਹ ਚੌਵੀ ਸੈਂਟਰ ਹੈਗਾ।
ਹਾਂਜੀ। ਹੂੰ
ਚੌਵੀ ਸੈਂਟਰ ਆਪਣੇ ਪੰਜਾਬ ਦੇ ਵਿੱਚ ਜਿੰਨੀ ਵੀ ਮੱਕੀ ਲੱਗਦੀ ਹੈ ਚੌਵੀ ਸੈਂਟਰ ਤੇ ਲੱਗਦੀ ਹੈ। ਪੰਜਾਬ, ਐਮ ਪੀ ਦੇ ਵੀ ਤਿੰਨ ਚਾਰ ਜ਼ਿਲ੍ਹੇ ਹੈਗੇ ਨੇ।
ਹਾਂਜੀ,
ਵੈਸੇ ਹੁਣ ਮਸ਼ੀਨਾਂ ਆ ਗਈਆਂ ਜੀ ਵੈਕਿਊਮ ਵਾਲੀਆਂ, ਉਹਨਾਂ ਦੇ ਨਾਲ ਜ਼ਿਆਦਾ ਚੌਵੀ ਸੈਂਟਰ ਦੀ ਮੱਕੀ ਲੱਗਦੀ ਆ।
ਵੈਕਿਊਮ ਵਾਲੀਆਂ। ਜੀ ਜੀ ਜੀ।
ਬਾਕੀ ਆਪਾਂ ਗੱਲ ਕਰਦੇ ਸੀਗੇ ਇਹਦੇ ਕਵਰਾਂ ਦੀ।
ਹੂੰ
ਕਵਰ ਇਹ ਸਪੈਸ਼ਲ ਡਿਜ਼ਾਈਨ ਕੀਤੇ ਨੇ ਵੀ ਕੋਈ ਛੱਲੀ ਅੰਦਰੋਂ ਉੱਪਰ ਨੂੰ ਬੁੜਕਦੀ ਵੀ ਆ ਚਾਈਨਾ ਨਾਲ, ਤਾਂ ਵੀ ਉਹਦੇ ਇੱਥੇ ਲੱਗ ਕੇ ਅੰਦਰ ਹੀ ਡਿੱਗ ਜਾਂਦੀ ਆ, ਵੀ ਛੱਲੀ ਬਾਹਰ ਨਹੀਂ ਆਉਂਦੀ।
ਹੂੰ ਹੂੰ ਵੀ ਮਤਲਬ ਇਹਦੀ ਚੌੜਾਈ ਵੀ ਥੋੜੀ ਜਿਹੀ ਉਹ ਹਿਸਾਬ ਨਾਲ ਕੀਤੀ ਹੋਈ
ਜਿਹੜੀ ਹਾਈਟ ਆ ਥੋੜੀ ਇਹਦੀ ਹੈ ਨਾ, ਬਸ ਸੈਟਿੰਗ ਆ ਜੀ ਇਹਦੇ ਵਿੱਚ, ਬੈਂਡ ਬੁੰਡੀ ਇਦਾਂ ਦੇ ਪਾਏ ਹੋਏ ਨੇਗੇ ਵੀ ਉਹ ਚੀਜ਼ਾਂ ਨੂੰ ਡਿਗਰੀਆਂ ਦਿੱਤੀਆਂ ਨੇਗੀਆਂ ਉੱਥੇ, ਹਨਾ, ਉਹ ਡਿਗਰੀ ਦੇ ਹਿਸਾਬ ਨਾਲ ਕਵਰ ਬਣੇ ਹੋਏ।
ਸੈਟਿੰਗ ਹੈ। ਬਿਲਕੁਲ। ਜੀ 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 ਜੀ। ਆਪਾਂ ਹਾਂਜੀ
ਤਿੰਨ ਚਾਰ ਕੰਪਨੀਆਂ ਨੇ ਇਸ ਸੀਜ਼ਨ ਕਾਪੀ ਵੀ ਕੀਤੀ ਹੈ ਕਵਰਾਂ ਦੀ।
ਇਸ ਵਾਰ ਠੀਕ।
ਹਾਂਜੀ, ਤਿੰਨ ਚਾਰ ਕੰਪਨੀਆਂ ਨੇ ਕਾਪੀ ਵੀ ਇਹਦੀ ਕਰ ਦਿੱਤੀ ਹੈ ਕਵਰਾਂ ਦੀ, ਪਰ ਫਿਰ ਵੀ ਹਜੇ ਕਾਫੀ ਚੀਜ਼ਾਂ ਹਨਾ ਇਹਦੇ ਵਿੱਚ ਚੇਂਜ ਕਰ,
ਜੀ ਜੀ ਜੀ। ਚ ਹਲੇ ਮਤਲਬ ਐਕੂਰੇਸੀ ਜੋ ਇਹਦੇ ਚ ਹੈ ਹਲੇ ਨਹੀਂ, ਮੁਸ਼ਕਿਲ ਹੈ, ਸਮਾਂ ਲੱਗੂਗਾ।
ਉਹ ਤਾਂ ਮੁਸ਼ਕਿਲ ਆ ਜੀ, ਉਹਨਾਂ ਨੂੰ ਲੱਗੂ ਸਮਾਂ। ਸਾਨੂੰ ਵੀ ਹੁਣ ਇੰਨੇ ਸੀ ਹਨਾ ਸਾਲ ਹੋ ਗਏ। ਪਹਿਲਾਂ ਡਬਲ ਥ੍ਰੈਸ਼ਰ ਦੀ ਵੀ ਤੁਸੀਂ ਮਾਰਕੀਟ 'ਚ ਦੇਖਿਆ ਹੋਊ, ਇੰਡੀਆ ਦੇ ਵਿੱਚ ਆਪਾਂ ਪਹਿਲੀ ਵਾਰ ਲਾਂਚ ਕੀਤੀ ਸੀਗੀ।
ਬਿਲਕੁਲ। ਧਮਾਕੇ ਪਾਏ ਪਏ ਆ, ਮੈਂ ਬੱਲੇ ਬੱਲੇ ਹੋਈ ਪਈ ਆ। ਉਹ ਡਬਲ ਥ੍ਰੈਸ਼ਰ ਹੈ ਜੀ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਅੱਛਾ ਵੀਰ, ਇਹਨਾਂ ਦਾ ਨਾ ਹੁਣ ਮਤਲਬ ਮੈਨੂੰ ਮਟੀਰੀਅਲ ਦੱਸੋ ਵੀ ਮਟੀਰੀਅਲ ਕਟਰ ਦੇ ਵਿੱਚ ਕਿਹੜਾ ਲੱਗਿਆ ਹੋਇਆ ਇਹਦੇ 'ਚ?
ਮਟੀਰੀਅਲ ਸਾਰਾ ਇਹ ਟਰਾਲਾ ਜਿਹੜਾ ਦੇਖੋ ਜਿਵੇਂ ਡਬਲ ਚੈਨਰ ਦਾ ਬਣਿਆ ਹੋਇਆ ਹਨਾ, ਮੇਨ ਇਹਦੇ ਅੱਗੇ ਗਰਾਰੀਆਂ ਨੇ ਰੂਲੇ ਦੀਆਂ, ਉੱਥੇ ਸਾਰੇ ਸਲਿੱਪ ਕਲੱਚ ਵਗੈਰਾ ਆਪਣੇ ਦਿੱਤੇ ਹੋਏ ਨੇਗੇ ਹਨਾ।
ਹਾਂਜੀ। ਹੂੰ ਅੱਛਾ, ਜੋ ਇੱਥੇ ਮਤਲਬ ਲੱਗੀਆਂ ਹੋਈਆਂ ਨੇ। ਹਾਂਜੀ।
ਰੂਲਾ ਕਦੇ ਚੋਕ ਨਹੀਂ ਹੋਊਗਾ ਜੀ। ਆ ਗੇਅਰਾਂ ਨੂੰ ਦੇਖੋ ਸਲਿੱਪ ਕਲੱਚ ਲੱਗਿਆ ਹੋਇਆ ਹੈਗਾ ਜੀ।
ਹੂੰ ਬਿਲਕੁਲ।
ਤੇ ਆਹ ਕਵਰ ਉੱਪਰ ਵੀ ਆ ਗਏ ਜਿਹੜੇ, ਆ ਸਾਰਾ ਤੁਸੀਂ ਉੱਪਰੋਂ ਦੇਖ ਲਓ ਕਟਰ, ਆ ਕਵਰ ਸਾਰੇ ਕਵਰਾਂ ਨੂੰ ਬੈਂਡ ਇਦਾਂ ਆਹ ਜਿਹੜੇ ਦਿੱਤੇ ਨੇ, ਇਹ ਸਾਰੀ ਜਿਹੜੀ ਛੱਲੀ ਦੀ ਬ੍ਰੇਕੇਜ ਤੋਂ ਹੀ ਆ।
ਹਾਂਜੀ ਹਾਂਜੀ ਹਾਂਜੀ। ਹੂੰ ਅੱਛਾ, ਵੀ ਮਤਲਬ ਬਾਹਰ ਨਾ ਡਿੱਗੇ ਕੋਈ,
ਹਾਂਜੀ ਹਾਂ, ਵੀ ਛੱਲੀ ਹੁਣ ਉੱਥੋਂ ਇੱਥੇ ਲੱਗ ਕੇ ਅੰਦਰ ਹੀ ਡਿੱਗ ਜਾਣੀ ਹੈਗੀ। ਜੇ ਵਾਪਸ ਵੀ ਕੋਈ ਛੱਲੀ ਆਊਗੀ ਨਾ, ਬੁੜਕ ਕੇ ਡਿੱਗਦੀ ਆ, ਕਵਰਾਂ ਦੇ ਉੱਤੇ ਡਿੱਗ ਡੁੱਗ ਪੈਂਦੀ ਆ, ਤੇ ਉਹਦੇ ਵਿੱਚ ਲੱਗ ਕੇ ਅੰਦਰ ਹੀ ਡਿੱਗ ਜਾਣੀ ਆ।
ਅੰਦਰੇ ਡਿੱਗ ਜਾਣੀ ਸਰ। ਹਾਂਜੀ ਹਾਂਜੀ ਹਾਂਜੀ, ਅੰਦਰੇ ਡਿੱਗ ਜਾਣੀ। ਤੇ ਇਸ ਤੋਂ ਬਾਅਦ ਆ ਗਿਆ ਅੱਗੇ ਬਰਮ ਹੈ ਨਾ ਇਹਦਾ।
ਹਾਂਜੀ ਹਾਂ ਹਾਂ, ਇੱਧਰ ਦਿਖਾਉਣਾ ਮੈਂ ਤੁਹਾਨੂੰ ਅਜੇ।
ਹੂੰ ਅੱਛਾ।
ਆ ਜਿਹੜੀਆਂ ਅੱਗੇ ਆ ਫਿੰਗਰਾਂ ਲੱਗੀਆਂ ਨੇ ਜੀ, ਆ ਫਿੰਗਰਾਂ ਵੀ ਤੁਸੀਂ ਦੇਖੋਗੇ ਇਹਦੇ ਵਿੱਚ ਵੀ ਆ ਸਾਰੀਆਂ ਹੈਵੀ ਡਿਊਟੀ ਨੇਗੀਆਂ, ਵੀ ਇਹਨੂੰ ਡਿਜ਼ਾਈਨ ਇਸ ਤਰੀਕੇ ਨਾਲ ਕੀਤਾ ਵੀ ਇਹ ਡਿੱਗੀ ਹੋਈ ਮੱਕੀ ਨੂੰ ਵੀ ਆਸਾਨੀ ਨਾਲ ਇਹ ਕਵਰ ਕਰਦੀਆਂ ਨੇ, ਚੱਕ ਲੈਂਦੀਆਂ ਨੇਗੀਆਂ।
ਹਾਂਜੀ, ਠੀਕ ਹੈ।
ਹਾਂ, ਵੀ ਅੱਗੇ ਕੋਈ ਫਸ ਕੇ ਨੀਚੇ ਹਨਾ <clears throat> ਜ਼ਮੀਨ ਦੇ ਵਿੱਚ ਫਸ ਕੇ ਬੈਂਡ ਨਹੀਂ ਹੋਊਗੀ।
ਇਹ ਜਦ ਖੋਲ ਰਹੇ ਤੇ ਨਾ ਮੈਂ ਜਦੇ ਮੈਂ ਫੀਲ ਜਾ ਕੀਤਾ ਵੀ ਥੋੜੀ ਜਿਹੀ ਹੈਵੀ ਲੱਗੀ ਮੈਨੂੰ, ਹੈਨਾ।
ਹਾਂਜੀ ਹਾਂ, ਇਹ ਬਹੁਤ ਹੈਵੀ ਕੀਤੀ ਹੈ ਜੀ, ਇਹਦੇ ਵਿੱਚ ਆ ਚੀਜ਼ਾਂ ਸਾਰੀਆਂ ਚੇਂਜ ਕੀਤੀਆਂ ਹੋਈਆਂ ਨੇਗੀਆਂ।
ਅੱਛਾ, ਜੋ ਜੋ ਮਤਲਬ ਇਹ ਹੁਣ ਨਵਾਂ ਮੁੱਛ ਕਹਿ ਦਿੰਦੇ ਆਪਾਂ, ਹਨਾ,
ਹਾਂਜੀ ਹਾਂ, ਵੀ ਇਹ ਜਿਹੜਾ ਆਪਣਾ ਫੀਲਡ ਆ ਉਹਨੂੰ ਕਵਰ ਬਹੁਤ ਵਧੀਆ ਕਰਦੀ ਆ। ਇਹਦੇ ਵਿੱਚ ਵੀ ਕਾਫੀ ਅਸੀਂ ਪਿਛਲੀ ਵਾਰ ਚੇਂਜ ਕਰਤਾ ਹੋਰ।
ਚੇਂਜ ਕਰਤਾ।
ਹਾਂ, ਪਹਿਲਾਂ ਵੀ ਵਧੀਆ ਸੀ, ਪਹਿਲਾਂ ਵੀ ਓਕੇ ਸੀ, ਪਰ ਹੁਣ ਦਿਨੋਂ ਦਿਨ ਚੇਂਜ ਕਰੀਦਾ।
ਆਪਾਂ ਇੱਕ ਆਈਡੀਆ ਲੈ ਕੇ ਚੱਲੀਏ ਵੀ ਜਣੀ ਪਰ ਡੇ ਦੇ ਹਿਸਾਬ ਨਾਲ ਕਿੰਨੇ ਕੁ ਏਕੜ ਇਹ ਕਟਰ ਦੇ ਨਾਲ ਕਟਾਈ ਹੋ ਜਾਂਦੀ ਹੈ?
ਦੇਖੋ, ਕਟਰ ਜਵਾਬ ਨਹੀਂ ਦਿੰਦਾ ਜੀ, ਮਸ਼ੀਨ ਜਵਾਬ ਦੇ ਦੂਗੀ।
ਹਾਂ, ਵੀ ਕਟਰ ਦੀ ਗਾਰੰਟੀ ਹੈ।
ਹਾਂ, ਜੋ ਸਾਡੇ ਕਸਟਮਰਾਂ ਦਾ ਰਿਵਿਊ ਆ, ਉਹਨਾਂ ਨੇ ਵੀਹ ਏਕੜ ਤੱਕ, ਆਪਣੇ ਇੱਥੋਂ ਸਰਪੰਚ ਸਾਹਿਬ ਦਾ ਵੀ ਰਿਵਿਊ ਲਿਆ ਸੀ ਮੈਂ, ਚਪੜੌਦੇ ਪਿੰਡ ਨਾ ਏਸੀ ਵਾਲੀ ਮਸ਼ੀਨ ਆ ਡਬਲ ਥ੍ਰੈਸ਼ਰ, ਆਪਾਂ ਉਹ ਪਿਛਲੇ ਸਾਲ ਦਿੱਤੀ ਸੀ।
ਹਾਂਜੀ, ਠੀਕ ਹੈ। ਹਾਂਜੀ,
ਉਹਨਾਂ ਦਾ ਰਿਵਿਊ ਆ, ਕਹਿੰਦੇ ਅਸੀਂ ਵੀਹ ਏਕੜ ਤੱਕ ਇਹਦੇ ਨਾਲ ਮੱਕੀ ਅਸੀਂ ਆਮ ਵੱਢਦੇ ਰਹੇ ਹੈਗੇ।
ਆਮ ਵੱਡੀ ਹੈ।
ਹਾਂਜੀ ਹਾਂ, ਟਾਈਮ ਨਾਲ ਹੀ ਬੰਦ ਕਰਕੇ।
ਠੀਕ ਹੈ।
ਹਾਂਜੀ ਹਾਂ, ਬਾਕੀ
ਨਹੀਂ, ਜਿਹੜਾ ਬੰਦਾ ਚੀਜ਼ ਵਰਤਦਾ ਅਗਲਾ ਝੂਠ ਤਾਂ ਬੋਲਣ ਤੋਂ ਰਿਹਾ ਨਾ, ਵੀ ਅਗਲਾ ਸਹੀ ਰਿਵਿਊ ਹੀ ਦਊਗਾ, ਹਨਾ।
ਬਿਲਕੁਲ ਜੀ ਬਿਲਕੁਲ, ਕੋਈ ਵੀ ਬੰਦਾ ਜਾ ਕੇ ਉਹਨਾਂ ਤੋਂ ਰਿਵਿਊ ਵੀ ਲੈ ਸਕਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ
ਉਹਨਾਂ ਦੇ ਲਿੰਕ ਦੇ ਵਿੱਚ ਹੀ ਕਾਫੀ ਮਸ਼ੀਨਾਂ ਨੇ ਡਬਲ ਥ੍ਰੈਸ਼ਰ ਉਹਨਾਂ ਨੇ ਅੱਗੇ ਅੱਗੇ ਹੀ ਦਵਾਈਆਂ ਨੇ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਵੀ, ਹੈ ਨਾ।
ਠੀਕ ਹੈ। ਹਾਂਜੀ ਹਾਂਜੀ ਬਿਲਕੁਲ।
ਹਾਂ, ਬਾਕੀ ਕਾਫੀ ਮਾਰਕੀਟ ਦੇ ਵਿੱਚ ਇਹ ਆਪਣੀਆਂ ਕੰਬਾਈਨਾਂ ਡਬਲ ਥ੍ਰੈਸ਼ਰ ਤਕਰੀਬਨ ਤਕਰੀਬਨ ਮੇਰੇ ਹਿਸਾਬ ਨਾਲ ਸੌ ਦੇ ਕਰੀਬ ਤਾਂ ਏਸੀ ਮਸ਼ੀਨ ਹੀ ਪੰਜਾਬ ਦੇ ਵਿੱਚ ਚੱਲ ਰਹੀ ਆ।
ਹੂੰ, ਇਹ ਆਪਣੀ ਦਸ਼ਮੇਸ਼ ਦੀ।
ਹਾਂਜੀ, ਦਸ਼ਮੇਸ਼ ਡਬਲ ਥ੍ਰੈਸ਼ਰ ਢਾਈ ਸੌ ਦੇ ਕਰੀਬ ਮਸ਼ੀਨ ਇਹ ਆਪਣੀ ਮਾਰ ਪੰਜਾਬ ਪੰਜਾਬ ਦੇ ਵਿੱਚ ਡਬਲ ਥ੍ਰੈਸ਼ਰ ਚੱਲਦੀ ਹੈ ਇਕੱਲੀ।
ਠੀਕ ਹੈ। ਡਬਲ ਥ੍ਰੈਸ਼ਰ ਚੱਲ ਰਹੀ ਹੈ।
ਹਾਂਜੀ ਹਾਂ ਜੀ ਬਿਲਕੁਲ, ਵਿਦਆਊਟ ਏਸੀ ਦੇ ਏਸੀ ਦੋਨੇ ਮਿਲਾ ਕੇ ਸੌ ਕੁ ਦੇ ਕਰੀਬ ਏਸੀ ਮਸ਼ੀਨਾਂ ਮਾਰਕੀਟ ਦੇ ਵਿੱਚ ਚੱਲ।
ਠੀਕ ਹੈ, ਏਸੀ ਤੋਂ ਵਿਦਆਊਟ ਏਸੀ ਹੈਗੀ ਜਿਹੜੀ। ਠੀਕ ਹੈ, ਮਿਲਾ ਕੇ। ਹਾਂਜੀ, ਤੇ ਹੁਣ ਆਪਾਂ ਅੱਗੇ ਇਹਦੇ ਵਿੱਚ ਕਟਰ 'ਚ ਹੋਰ ਆਪਾਂ ਨੇ।
ਅੱਗੇ ਇਹਦੇ ਵਿੱਚ ਜਿੱਦਾਂ ਘਾਹ ਲਿਪਟਣ ਦੀ ਕਟਰਾਂ ਨੂੰ ਸਮੱਸਿਆ ਹੁੰਦੀ ਹੈ ਜੀ, ਘਾਹ ਵਗੈਰਾ ਲਿਪਟ ਜਾਂਦਾ ਮੱਕੀ ਦੇ ਵਿੱਚ, ਆਪਣੇ ਕਟਰ ਨੂੰ ਉਹ ਸਮੱਸਿਆ ਨਹੀਂ ਹੈਗੀ।
ਹੂੰ, ਹਾਂਜੀ।
ਆਹ ਦੇਖੋ, ਆਹ ਸਾਰੀਆਂ ਪੱਤੀਆਂ ਪੁੱਤੀਆਂ ਸਿਰੇ ਤੱਕ ਰੂਲਿਆਂ ਨੂੰ ਹਰ ਚੀਜ਼ ਨੂੰ ਕਵਰ ਕੀਤਾ ਹੋਇਆ ਹੈਗਾ।
ਅੱਛਾ, ਰੂਲਿਆਂ ਨੂੰ ਸਾਰਿਆਂ ਨੂੰ।
ਮੇਨ ਸਮੱਸਿਆ ਇਹੀ ਹੁੰਦੀ ਹੈ ਜੀ ਘਾਹ ਲਿਪਟਣ ਦੀ।
ਅੱਛਾ, ਵੀ ਘਾਹ ਲਿਫਟ ਦਾ।
ਹਾਂਜੀ ਹਾਂ, ਵੀ ਘਾਹ ਲਿਪਟਦਾ ਜਾਂ ਉਹ ਪਿੱਛੇ ਲਿਪਟ ਜਾਂਦਾ ਇੱਥੇ ਆਹ ਚੀਜ਼ਾਂ ਤੇ, ਇਹ ਕੋਈ ਦਿੱਕਤ ਨਹੀਂ ਆਪਣੇ ਕਟਰ ਨੂੰ।
ਹਾਂ, ਹੂੰ, ਠੀਕ ਹੈ।
ਹਾਂਜੀ ਹਾਂ, ਬਾਕੀ ਇਹਦਾ ਥੱਲੋਂ ਜਿਹੜਾ ਬਾਡੀ ਦਾ ਜਿਹੜਾ ਜਿੰਨਾ ਵੀ ਸਟਰਕਚਰ ਹੈਗਾ, ਮੇਨ ਚਾਸੀ ਫੁੱਲ ਹੈਵੀ ਡਿਊਟੀ ਚਾਸੀ ਹੈ ਜੀ ਇਹਦੀ।
ਹਾਂਜੀ, ਇਹ ਮਤਲਬ ਜੋ ਵੀ ਟਰਾਲਾ ਸਾਰਾ ਵਿਦੇ ਸਾਰਾ ਕੁਝ ਆਪਾਂ ਨੇ, ਏਦਾਂ ਤਾਂ ਨਹੀਂ ਵੀ ਇਕੱਲੇ ਕਟਰ ਕਟਰ ਦਾ ਵੀ ਆਪਾਂ ਨੇ ਲੱਗ ਦੇਣਾ, ਟਰਾਲਾ ਲੱਗ ਮਿਲੂ, ਸਾਰਾ ਕੰਪਲੀਟ ਆ ਨਾ ਇਹ?
ਹਾਂਜੀ, ਨਹੀਂ ਨਹੀਂ ਜੀ, ਕੰਪਲੀਟ ਆ। ਜਿੱਦਾਂ ਤੁਸੀਂ ਦੇਖ ਰਹੇ ਹੋ ਨਾ, ਆਹ ਗੇਅਰ ਨੇਗੇ, ਗੇਅਰਾਂ ਨੂੰ ਵੀ ਦੇਖੋ ਪੂਰੇ ਆਹ ਤਿੰਨ ਗੇਅਰ ਇਹਦੇ ਉੱਪਰ ਪੂਰੀ ਸਪੋਰਟ ਆ।
ਹੂੰ, ਪੂਰੀ ਸਪੋਰਟ ਲੱਗੀ ਹੋਈ ਹੈ ਨੀਚੇ ਤੋਂ, ਮਤਲਬ ਐਂਗਲ ਬਣਾ ਕੇ।
ਹਾਂ, ਜਿੱਦਾਂ ਸਪੋਰਟ ਘੱਟ ਲਗਾ ਦਿੰਦੇ ਨੇ, ਪ੍ਰੋਬਲਮ ਰਹਿੰਦੀ ਹੈ ਜੀ ਉਹ। ਇਹੀ ਚੀਜ਼ਾਂ ਨੇ ਇਹਦੇ ਵਿੱਚ ਜਿਹੜੀਆਂ ਮੇਨ ਦੇਖਣ ਵਾਲੀਆਂ ਨੇਗੀਆਂ।
ਬਿਲਕੁਲ ਬਿਲਕੁਲ। ਅੱਛਾ, ਜੇ ਕੋਈ ਬੰਦਾ ਕੰਬਾਈਨ ਨਵੀਂ ਲੈਂਦਾ, ਦੂਆ ਕਟਰ ਤਾਂ ਚਲੋ ਨਾਲ ਲੈਣਾ ਹੀ ਲੈਣਾ, ਹਨਾ, ਜੇ ਇਹ ਨਾਲ ਮਿਲਦਾ ਕੁਝ ਡਿਸਕਾਊਂਟ ਮਿਲਦਾ ਉਹਨਾਂ ਨਾਲ?
ਹੂੰ, ਦੇਣਾ ਹੀ ਆ ਜੀ ਬਿਲਕੁਲ। ਜੋ ਕੰਬਾਈਨ ਦੇ ਨਾਲ ਸੈੱਟ ਲੈਂਦਾ ਉਹਨੂੰ ਅਸੀਂ ਦਸ਼ਮੇਸ਼ ਦਾ ਡਿਸਕਾਊਂਟ ਦਿੰਦੇ ਆ, ਜਦੋਂ ਜੋ ਵੀ ਹੁੰਦਾ ਮੌਕੇ ਤੇ ਕਰ ਦਈਦਾ।
ਮੌਕੇ ਤੇ ਡਿਸਕਾਊਂਟ ਮਿਲਦਾ।
ਹਾਂਜੀ ਹਾਂ,
ਇਹ ਇਹਦੇ ਤੇ ਮਸ਼ੀਨ ਤੇ ਅਲੱਗ ਫਾਈਨੈਂਸ ਹੁੰਦਾ, ਇਹਦੇ ਤੇ ਅਲੱਗ ਹੁੰਦਾ ਹੈ
ਦੋਨਾਂ ਤੇ ਇਕੱਠਾ ਹੀ ਹੋ ਜਾਂਦਾ ਜੀ, ਜਦੋਂ ਸੈੱਟ ਲੈਂਦੇ ਆ ਨੱਬੇ ਪਰਸੈਂਟ ਫੰਡਿੰਗ ਹੋ ਜਾਂਦੀ ਹੈਗੀ।
ਵੀ ਜਦੋਂ ਫਿਰ ਪੂਰੀ ਤੀਹ ਪਰਸੈਂਟ ਫੰਡਿੰਗ ਕਰਕੇ ਬਾਕੀ।
ਨੱਬੇ ਨੱਬੇ ਪਰਸੈਂਟ ਫੰਡਿੰਗ ਆ ਜੀ।
ਅੱਛਾ, ਨੱਬੇ ਸੌਰੀ।
ਹਾਂਜੀ ਹਾਂ ਜੀ।
ਅੱਛਾ ਠੀਕ ਹੈ, ਵੀ ਜੋ ਫਾਈਨੈਂਸ ਦੀ ਫੰਡਿੰਗ ਹੋਣੀ ਆਪਾਂ। ਠੀਕ ਹੈ ਠੀਕ ਹੈ ਠੀਕ।
ਬਾਕੀ ਆ ਤੁਸੀਂ ਗੇਅਰ ਦਾ ਕੋਈ ਕੰਮ ਕਰਨਾਗਾ, ਚਾਈਨਾ ਦਾ ਕੰਮ ਕਰਨਾ, ਇਹ ਨਹੀਂ ਵੀ ਤੁਹਾਨੂੰ ਨਟ ਬੋਲਟ ਵਗੈਰਾ ਖੋਲਣੇ ਪੈਣਗੇ।
ਹਾਂਜੀ। ਹੂੰ ਜੀ।
ਆ ਲੌਕ ਲੱਗੇ ਨੇ, ਚੱਲਦੇ ਚੱਲਦੇ ਫੀਲਡ ਦੇ ਵਿੱਚ ਤੁਸੀਂ ਦੇਖਣਾਗਾ, ਆ ਲੌਕ ਖੋਲਣਾ ਜੀ ਇੱਕ ਸੈਕਿੰਡ ਦੇ ਵਿੱਚ।
ਹੂੰ ਹੂੰ ਹੂੰ,
ਆ ਲੌਕ, ਇਹ ਲੌਕ ਤੇ ਵੀ ਉੱਤੇ ਵੀ ਚੇਂਜਿੰਗਾਂ ਨੇ ਜੀ, ਜਿੱਦਾਂ ਲੌਕ ਲਗਾ ਦਈਏ ਆਪਾਂ, ਲੋਕ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਣਾ ਚੱਲਦੇ ਚੱਲਦੇ ਲੋਕ ਖੁੱਲ ਜਾਂਦੇ ਨੇ ਟਾਂਡੇ ਵੱਜ ਕੇ, ਇਹ ਲੋਕਾਂ ਨੂੰ ਵੀ ਪੂਰਾ ਕਵਰ ਕਰਕੇ ਇਹਨੂੰ ਬਣਾਇਆ ਹੋਇਆ ਜੀ।
ਅੱਛਾ, ਹਾਂ ਖੁੱਲ ਜਾਂਦੇ ਆ, ਖੁੱਲ ਜਾਂਦੇ ਆ। ਅੱਛਾ, ਲੋਕ ਨੂੰ ਵੀ ਪੂਰਾ ਕਵਰ ਕਰਿਆ ਵਾ, ਗ੍ਰਿਪ ਇਹਦਾ ਐਸਾ ਬਣਦਾ ਵੀ ਇਹ ਖੁੱਲ ਨਹੀਂ ਸਕਦਾ।
ਹੂੰ ਹਾਂ, ਇਹਦੇ ਲੱਗਦਾ ਹੀ ਨਹੀਂ ਜੀ ਟਾਂਡਾ, ਅੱਗੇ ਸਾਰਾ ਆਹ ਕਵਰ ਹੈਗਾ। ਆ ਤੁਸੀਂ ਚੈਨ ਚੈੱਕ ਕਰਨੀ ਆ ਨਾ, ਇਹਨੂੰ ਚੱਕੋ, ਆ ਲੱਗ ਗਿਆ ਸਾਰਾ ਗੇਅਰ ਉੱਪਰੋਂ ਤੁਸੀਂ ਦੇਖ ਸਕਦੇ ਹੋ।
ਠੀਕ ਹੈ। ਅੱਛਾ ਅੱਛਾ, ਉੱਪਰ ਲੌਕ ਹੋ ਗਿਆ ਵੀ ਜਿੰਨਾ ਵੀ ਜੋ ਕੰਮ ਕਰਨਾ ਆਪਾਂ ਨੇ ਚੈਨ ਤੇ ਚਾਹੇ ਗੇਅਰਾਂ ਗੂਰਾਂ ਤੇ ਆਪਾਂ ਆਪਣਾ ਵਰਕ ਕਰ।
ਹਾਂ ਬਿਲਕੁਲ ਜੀ, ਆਹ ਸਪਰੋਕਟ ਲੱਗੇ ਨੇਗੇ ਆਹ।
ਜੋ ਆ ਜਿਹੜੇ ਜਿਹੜੇ ਆ ਛੋਟੇ ਗੇਅਰ ਆ ਗਏ, ਇਹ ਵੀ ਫੁੱਲ ਹੈਵੀ ਟੈਂਪਰ ਨੇ ਆਪਣੇ ਇਹ?
ਹਾਂ, ਇਹ ਸਪਰੋਕਟ ਜੋ ਦੋਨੇ ਟੈਂਪਰ ਲੱਗੇ ਨੇ ਜੀ ਇਹ।
ਅੱਛਾ, ਸਾਰੇ ਟੈਂਪਰ ਨੇ।
ਹਾਂ, ਗਰੀਸ ਵੀ ਹੁੰਦਾ ਹੈਗਾ ਅੱਗੇ ਇਹਨਾਂ ਨੂੰ ਸਾਰੇ, ਹਨਾ।
ਇੱਕ ਮੋਟਾ ਮੋਟਾ ਆਈਡੀਆ ਵੀ ਕਿੰਨਾ ਕੁ ਬੈਰਿੰਗ ਯੂਜ਼ ਹੁੰਦਾ ਇਹਦੇ ਵਿੱਚ
ਇਹਦੇ ਵਿੱਚ ਸੌ ਤੋਂ ਪਲੱਸ ਆ ਜੀ, ਸਵਾ ਕੁ ਸੌ ਬੈਰਿੰਗ ਇਹਦੇ ਵਿੱਚ ਸਾਰਾ ਕਟਰ ਦੇ ਵਿੱਚ ਲੱਗਿਆ ਹੋਇਆ।
ਛੋਟੇ ਬੈਰਿੰਗ ਇਹ? ਇਹ ਇਹਨਾਂ 'ਚ ਮੇਨ ਕੇਅਰ ਦੀ ਆਪਾਂ ਗੱਲ ਕਰੀਏ, ਮੇਨ ਕੀ ਕਿਹੜੀ ਕਿਹੜੀ ਚੀਜ਼ਾਂ ਦੀ ਕੇਅਰ ਕਰਨੀ ਚਾਹੀਦੀ ਹੈ ਇਹਨਾਂ 'ਚ?
ਮੇਨ ਇਹਨਾਂ ਨੂੰ ਜਿਹੜੇ ਆ ਫਰੰਟ ਤੇ ਸਪਰੋਕਟ ਆ ਗਏ, ਇਹਨਾਂ 'ਚ ਸੁਰਾਖ ਹੈਗਾ, ਇਹਨਾਂ ਨੂੰ ਗਰੀਸ ਦਿਓ ਜੀ।
ਹੂੰ
ਨੀਚੇ ਆਹ ਬੈਰਿੰਗ ਆ ਗਏ ਰੂਲੇ ਵਾਲੇ, ਇਹਨਾਂ ਨੂੰ ਗਰੀਸ ਦਿਓ, ਠੀਕ ਆ।
ਇਹਨਾਂ ਨੂੰ ਗਰੀਸ ਦਿਓ।
ਆ ਪਿੱਛੇ ਬੈਰਿੰਗ ਲੱਗੇ ਹੋਏ ਨੇ ਸਪਰੋਕਟਾਂ, ਉਹ ਜਿਹੜੇ ਸਪਰੋਕਟ ਲੱਗੇ ਨੇ ਉਹਨਾਂ ਨੂੰ ਨਾ ਵੀ ਨੀਚੇ ਗਰੀਸ ਜਾਣ ਨੂੰ ਉਹ ਨਿੱਪਲ ਲੱਗੇ ਹੋਏ ਨੇਗੇ, ਹਾਂ ਉਹਨਾਂ ਨੂੰ ਗਰੀਸ ਦਿਓ।
ਅੱਛਾ, ਉਹਨਾਂ 'ਚ ਨਹੀਂ ਲੈ ਗਿਆ। ਹਾਂਜੀ।
ਆਹ ਸਾਈਡਾਂ ਦੇ ਉੱਤੇ ਆ ਸੀਲਡ ਖੋਲ ਲਓ ਜੀ, ਸੀਲਡ ਖੋਲ੍ਹਦੀ ਕੀਤੀ ਆ ਆਪਣੀ। ਗਿਆ
ਅੱਛਾ, ਇਹਨਾਂ 'ਚ ਹੁਣ ਫੀਡਰ ਸਾਈਜ਼ ਤੋਂ ਦੱਸੋ ਇੱਥੋਂ ਕੀ ਚੇਂਜ ਹੈ
ਫੀਡਰ ਇਹਦੇ ਵਿੱਚ ਆਪਣਾ ਜਿੱਦਾਂ ਰੂਲਾ ਚੋਕ ਨਹੀਂ ਹੁੰਦਾ ਹੈਗਾ ਫੀਲਡ ਦੇ ਵਿੱਚ ਕਦੇ ਵੀ।
ਜੀ?
ਇਹਦਾ ਕਾਰਨ ਇਹ ਆ ਵੀ ਇਹਦੀ ਗਲਾਈ ਇਸ ਹਿਸਾਬ ਨਾਲ ਸੈੱਟ ਕੀਤੀ ਹੋਈ ਹੈ, ਇਹਦੇ ਵਿੱਚ ਮਾਲ ਨਹੀਂ ਖੜਦਾ, ਮਾਲ ਨਾਲ ਦੀ ਨਾਲ ਤਿਲਕ ਕੇ ਮਸ਼ੀਨ ਦੇ ਅੰਦਰ।
ਠੀਕ ਹੈ। ਇਹ ਹੁਣ ਇਕਵੰਜਾ ਇੰਚੀ ਸਾਈਜ਼ 'ਚ ਹੈ?
ਇਹ ਇਕਵੰਜਾ ਇੰਚੀ ਸਾਈਜ਼ 'ਚ ਸਾਰੇ ਸਾਈਜ਼ ਹੀ ਬਣਦੇ ਨੇ ਜੀ।
ਹਾਂ, ਠੀਕ ਹੈ।
ਕਿਸੇ ਕੋਲ ਕੋਈ ਵੀ ਮਾਰਕੀਟ ਦੇ ਵਿੱਚ ਇੱਕ ਕੰਪਨੀ ਨੇ ਦੋ ਕੁ ਪੀਸ ਛਪੰਜਾ ਇੰਚੀ ਕੰਬਾਈਨ ਦੇ ਵੀ ਬਣਾਏ ਸੀ, ਛਪੰਜਾ ਇੰਚ ਦੇ ਉੱਤੇ ਵੀ ਆਪਣੇ ਉਹ ਕਟਰ ਗਏ ਹੋਏ ਨੇਗੇ।
ਹਾਂਜੀ, ਗਏ ਹੋਏ ਨੇ ਆਪਣੇ, ਗਏ ਹੋਏ ਨੇ।
ਹਾਂਜੀ ਹਾਂ, ਵੀ ਇਹਦੇ ਵਿੱਚ ਆਪਣਾ ਚਾਦਰ ਵਗੈਰਾ ਸਾਰੀ ਥੱਲੇ, ਇਹ ਸਾਰੀ ਐਸ ਐਸ ਆ, ਸਟੇਨਲੈਸ ਸਟੀਲ ਲੱਗੀ ਹੋਈ ਹੈਗੀ।
ਠੀਕ ਹੈ। ਅਪਰੋਕਸ ਆਪਾਂ, ਅੱਛਾ, ਐਸ ਐਸ ਦੀ ਪੂਰੀ ਸਟੀਲ ਐਸ। ਠੀਕ।
ਹਾਂਜੀ,
ਅਪਰੋਕਸ ਆਪਾਂ weight ਦੀ ਗੱਲ ਕਰੀਏ, ਆਪਣਾ ਕਿੰਨਾ ਕੁ ਜਾਣੀ ਟੋਟਲ ਹੈਵੀ ਡਿਊਟੀ ਕਿੰਨਾ ਕੁ ਆਪਣਾ weight
weight ਇਹਦਾ ਬਾਈ ਸੌ ਕੇ ਜੀ ਦੇ ਕਰੀਬ ਇਹਦਾ weight ਆ ਜਾਂਦਾ।
ਅਪਰੋਕਸ ਹੈਗਾ ਇਹਦਾ?
ਹਾਂਜੀ ਹਾਂ, ਬਾਈ ਕੁਇੰਟਲ weight ਆ ਜਾਂਦਾ।
ਠੀਕ ਹੈ, ਠੀਕ ਹੈ।
ਹਾਂ,
ਤੇ ਬਾਕੀ ਇਹ ਸੀ ਬਾਈ ਕਟਰਾਂ ਜਿਹਦਾ। ਤੇ ਬਾਕੀ ਜਿੰਨੇ ਵੀ ਇਹ ਸਾਰੇ ਸੇਮ ਸਾਈਜ਼ ਖੜੇ ਆ ਜਾਂ ਕਿਸੇ 'ਚ ਕੁਝ ਚੇਂਜ ਹੈਗਾ ਹੋਰ?
ਬਸ ਕੰਬਾਈਨਾਂ ਵੱਖਰੀਆਂ ਵੱਖਰੀਆਂ ਮਸ਼ੀਨਾਂ ਦੇ ਇਹ ਕਟਰ ਨੇ ਜੀ ਸਾਰੇ, ਕੋਈ ਕਿਹੜੀ ਕੰਬਾਈਨ ਦਾ, ਕੋਈ ਕਿਹੜੀ ਦਾ ਗਾ।
ਅੱਛਾ, ਠੀਕ ਹੈ। ਕੋਈ ਕਿਹੜੀ ਕੰਬਾਈਨ ਦਾ, ਸਾਈਜ਼ 'ਚ ਸਾਰੇ ਸੇਮ ਨੇ ਇਹ?
ਹਾਂਜੀ ਹਾਂ ਹਾਂ, ਇਹ ਬਸ ਜਿਵੇਂ ਜੋ ਅੱਜ ਡਿਲੀਵਰੀਆਂ ਹੁੰਦੀਆਂ ਨੇਗੀਆਂ ਉਹ ਮਾਰਨਿੰਗ ਇੱਥੇ ਖੜਾ ਜਾਂਦੇ ਨੇਗੇ ਤੇ ਡਿਲੀਵਰੀਆਂ ਚੱਲੀ ਜਾਂਦੀਆਂ ਨੇ ਫਿਰ।
ਓਕੇ, ਠੀਕ ਹੈ। ਡਿਲੀਵਰੀਆਂ ਚੱਲੀ ਜਾਂਦੀਆਂ ਵੀ ਜਾਣੀ ਇਹ ਆਪਣਾ ਮੇਨ ਗੇਟ ਆ ਗਿਆ, ਇੱਥੋਂ ਡਿਲੀਵਰੀਆਂ ਹੋਈ ਜਾਣੀਆਂ ਸਾਰਿਆਂ ਦੀਆਂ।
ਹਾਂ, ਡੇਲੀ ਇੱਥੇ ਆਪਣਾ ਚੇਂਜ ਕਰ। ਹੂੰ ਹਾਂਜੀ ਹਾਂਜੀ, ਇੱਥੋਂ ਡਿਲੀਵਰੀਆਂ ਚੱਲੀ ਜਾਂਦੀਆਂ ਨੇ।
ਅੱਛਾ, ਤੇ ਇੱਧਰ ਹੁਣ ਕੰਬਾਈਨ ਖੜੀ ਆ, ਮਾੜਾ ਜਿਹਾ ਦੱਸਿਓ ਕੰਬਾਈਨ ਬਾਰੇ, ਆ ਜਾਓ ਹੁਣ।
ਹਾਂਜੀ, ਕੰਬਾਈਨ ਨੇ ਡਾਇਨਾਮਿਕ ਮਾਡਲ ਆਪਣਾ ਏਸੀ ਮਾਡਲ, ਇਹ ਡਬਲ ਥ੍ਰੈਸ਼ਰ ਆ।
ਅੱਛਾ, ਇਹਦੀ ਗੱਲ ਕਰਦੇ ਸੀ ਵੀ ਆਪਣੀ ਢਾਈ ਸੌ ਦੇ ਪਲੱਸ ਚੱਲ ਗਈ ਆਪਣੀ ਪੰਜਾਬ ਪੰਜਾਬ 'ਚ।
ਹਾਂ, ਇਹ ਸੌ ਦੇ ਕਰੀਬ ਏਸੀ ਮਸ਼ੀਨਾਂ ਤੇ ਤਕਰੀਬਨ ਸਾਰੀਆਂ ਜਿਹੜੀਆਂ ਡਬਲ ਥ੍ਰੈਸ਼ਰ ਕੱਲੀਆਂ ਢਾਈ ਸੌ ਮਸ਼ੀਨ ਆਪਣੀ ਪੰਜਾਬ 'ਚ ਚੱਲ ਰਹੀ ਆ।
ਓਕੇ। ਇਹਦੇ 'ਚ ਤੁਹਾਡੇ ਦੂਜੇ ਮਾਡਲ ਨਾਲ ਤੇ ਕੀ ਕੀ ਫਰਕ ਹੈ, ਜਿਹੜਾ ਆਪਣਾ ਸਿੰਪਲ ਸੈਲਫ ਸੈਲਫ ਮਾਡਲ ਆਪਾਂ ਕਹਿ ਦਿੰਦੇ ਹਾਂ?
ਸੈਲਫ ਮਾਡਲ ਦੇ ਨਾਲੋਂ ਇਹਦੇ ਵਿੱਚ ਡਬਲ ਥ੍ਰੈਸ਼ਰ ਆ ਗਿਆ ਜੀ, ਏਸੀ ਕੈਬਨ ਆ ਗਿਆ, ਸ਼ੀਟ ਵਗੈਰਾ ਸਾਰੀ ਇਹਦੀ ਡੀਲੈਕਸ ਆ ਗਈ।
ਅੱਛਾ, ਹੂੰ ਡੀਲੈਕਸ ਆ ਗਈ।
ਹਾਂਜੀ ਹਾਂ, ਬਾਕੀ ਇਹਦੀ ਚਾਸੀ ਆ ਜਿਹੜੀ, ਗੇਅਰ ਸੇਮ ਆ, single lever high speed gear ਲੱਗਿਆ ਹੋਇਆ ਹੈਗਾ।
ਗੇਅਰ ਗੁਰ ਸਾਰਾ ਸੇਮ ਹੈ ਦੂਜੀ ਨਾਲ ਦਾ? ਅੱਛਾ, ਉਹਦੇ ਡਬਲ ਗੇਅਰ ਆ ਜਾਂਦੇ ਆ,
ਹਾਂਜੀ ਹਾਂ, ਸੀਲਡਾਂ ਵਗੈਰਾ ਸਾਰੇ ਹਾਈਡ੍ਰੋਲਿਕ ਜੈਕ ਲੱਗੇ ਹੋਏ ਨੇ,
ਜਾਣੀ ਡੀਜ਼ਲ ਟੈਂਕ ਸਾਰਾ ਕਵਰ ਹੋ ਗਿਆ ਕਹਿਣ ਦਾ ਭਾਵ।
ਡੀਜ਼ਲ ਟੈਂਕ ਵੀ ਅੰਦਰ ਹੀ ਕਵਰ ਹੋ ਗਿਆ।
ਹੂੰ
ਬਾਕੀ ਇਹਦਾ ਜਿਹੜਾ ਆਪਣਾ ਔਗਰ ਆ ਉਹ ਵੀ ਪ੍ਰੈਸ਼ਰ ਆ ਹਨਾ, ਹਾਈਡ੍ਰੋਲਿਕ ਔਗਰ ਆ।
ਮੈਂ ਉਰੇ ਦੇਖ ਰਿਹਾ, ਉਰੇ ਐਂਗਲ ਉਂਗਲ ਜੇ ਬੜੇ ਘੱਟ ਆ ਉਰੇ।
ਹਾਂ, ਇਹ ਸਾਰੇ ਸ਼ੀਟ ਮੈਟਲ ਦੇ ਵਿੱਚ ਆ ਗਈ ਮਸ਼ੀਨ, ਪਲੇਟ ਬਾਡੀ ਜਿਹਨੂੰ ਕਹਿੰਦੇ ਹੋ, ਤਕਰੀਬਨ ਸਾਰੀ ਧੁਰ ਤੋਂ ਧੁਰ ਤੱਕ ਇਹ ਸ਼ੀਟ ਮੈਟਲ 'ਚ ਹੀ ਬਣੀ ਹੋਈ ਹੈਗੀ।
ਅੱਛਾ, ਹਾਂ, ਇਹ ਇਹ ਉਹ ਇੱਕ ਗੇਅਰ ਵੀ ਲੱਗਿਆ ਵੀ ਫੋਰ ਬਾਈ ਫੋਰ ਹੈ ਇਹ।
ਇਹ ਫੋਰ ਬਾਈ ਫੋਰ ਆ। ਹਾਂਜੀ, ਇਹ
ਅੱਛਾ, ਇਹ ਚੁਆਇਸ ਹੈ ਕਿ ਆਉਂਦੀ ਉਹ ਫੋਰ ਬਾਈ ਫੋਰ ਚ ਇਹ?
ਨਹੀਂ, ਇਹ ਚੁਆਇਸ ਆ ਗਈ, ਜਿੱਦਾਂ ਮੱਕੀ ਤੇ ਚੱਲਦੀਆਂ ਨੇ ਜਿਹੜੀਆਂ, ਮੱਕੀ ਵਾਲੇ ਕਸਟਮਰ ਤਕਰੀਬਨ ਫੋਰ ਵੀਲ ਇਹੀ ਮਸ਼ੀਨ ਲੈਂਦੇ ਨੇ।
ਹੂੰ, ਵੀ ਫੋਰ ਬਾਈ ਫੋਰ ਹੀ ਲੈਂਦੇ ਨੇ ਉਹ।
ਹਾਂਜੀ ਹਾਂ, ਫੋਰ ਵੀਲ ਮੱਕੀ ਦੇ ਵਿੱਚ ਦੇਖੋ ਮੀਂਹ ਪੈ ਹੀ ਜਾਂਦਾ ਹੈਗਾ, ਬਾਰਿਸ਼ ਦਾ ਵੀ ਚੱਕਰ ਹੈਗਾ, ਤੇ ਬਾਕੀ ਜਿਹੜਾ ਮੇਨ ਚੱਕਰ ਹੈਗਾ ਮੱਕੀ ਦੇ ਵਿੱਚ ਜਦੋਂ ਵੱਢਦੇ ਆ, ਝੋਨਾ ਆਲੇ ਦੁਆਲੇ ਲੱਗਿਆ ਹੁੰਦਾ, ਸਾਈਡਾਂ ਵਾਲੇ ਗੇੜਿਆਂ ਦੇ ਵਿੱਚ ਹਨਾ ਸਿੱਲ ਹੋ ਜਾਂਦੀ ਆ ਵੀ ਉਹ ਫਿਰ ਗਿੱਲੇ ਹੋ ਜਾਂਦੇ ਨੇਗੇ, ਉੱਥੇ ਪ੍ਰੋਬਲਮ ਆਉਂਦੀ ਆ, ਬੰਦੇ ਨੂੰ ਦੁਬਾਰੇ ਗੇੜਾ ਲਾਉਣਾ ਪੈਂਦਾ ਕਈ ਵਾਰ।
ਹੂੰ, ਹਾਂਜੀ ਹਾਂਜੀ, ਸਿੱਲ ਹੋ ਜਾਂਦੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਫੋਰ ਵੀਲ ਹੁੰਦੀ ਆ ਤੇ ਆਸਾਨੀ ਨਾਲ ਨਾਲ ਦੀ ਨਾਲ ਕੰਮ ਖਤਮ।
ਜਣੀ ਮਤਲਬ ਜੇ ਬੰਦਾ ਪੂਰਾ ਸੈੱਟ ਵੀ ਲੈਂਦਾ ਇਹ ਤਾਂ ਉਹਨੂੰ ਵਧੀਆ ਡਿਸਕਾਊਂਟ ਮਿਲੂਗਾ ਇਹਦੇ ਤੇ, ਹਨਾ?
ਹਾਂਜੀ ਹਾਂਜੀ, ਡਿਸਕਾਊਂਟ ਜੋ ਹੁੰਦਾ ਮੌਕੇ ਤੇ ਕਰ ਹੀ ਦਈਦਾ ਗਾ।
ਵਿੱਚੇ ਮੌਕੇ ਤੇ ਹੁੰਦਾ।
ਹਾਂਜੀ ਹਾਂ।
ਇਹਦੇ ਨਾਲ ਕੋਈ ਕਟਰਵਾਰ ਦੀ ਆਪਾਂ ਨੂੰ ਚੁਆਇਸ ਹੁੰਦੀ ਵੀ ਕਟਰਵਾਰ ਵੱਡਾ ਲੈਣਾ ਜਾਂ ਛੋਟਾ ਲੈਣਾ ਜਾਂ
ਨਹੀਂ, ਕਟਰ ਬਾਰ ਆਪਣਾ ਚੌਦਾਂ ਫੁੱਟ ਦੇ ਵਿੱਚ ਹੀ ਇਹਨੂੰ ਕਟਰ ਆਪਾਂ ਦਿੰਨੇ ਆ। ਹਾਂਜੀ, ਜਿਹੜੇ ਆਪਣੇ ਇੰਡੀਆ ਦੇ ਵਿੱਚ ਪੰਜਾਬ ਦੇ ਜਿਹੜੇ ਫੀਲਡ ਆ ਝੋਨੇ ਦਾ, ਝੋਨੇ ਦੇ ਵਿੱਚ ਚੌਦਾਂ ਫੁੱਟ ਕਟਰ ਹੀ ਸਕਸੈਸ ਹੈ, ਇਦੋਂ ਉੱਪਰ ਸਕਸੈਸ ਨਹੀਂ ਹੈਗਾ।
ਜਿਹੜਾ ਕਣਕ ਝੋਨੇ ਵਾਲਾ? ਹੂੰ, ਸਕਸੈਸ ਹੈ ਨਹੀਂ ਆ, ਝੋਨਾ ਬ੍ਰੇਕਾਂ ਲਵਾ ਦਿੰਦਾ, ਸਹੀ ਗੱਲ ਹੈ।
ਹਾਂਜੀ ਹਾਂਜੀ, ਨਹੀਂ ਆਪਣੇ ਥੋੜਾ ਜਿਹਾ ਆਪਣੇ ਇਹ ਵੀ ਹੈਗਾ ਸਿਸਟਮ ਵੀ ਉਹ ਇੰਨੀ ਭੱਜਦੀ ਆ, ਮੈਂ ਉਦੋਂ ਤੇਜ਼ ਚਲਾਉਣੀ ਆ, ਹਨਾ, ਤੁਸੀਂ ਵੀ ਮਸ਼ੀਨਾਂ ਚਲਾਉਂਦੇ ਹੋਗੇ, ਇਹ ਚੀਜ਼ ਦਾ ਕਾਫੀ ਫਰਕ ਰਹਿੰਦਾ ਹੈਗਾ।
ਇਹ ਗੱਲ ਫਰਕ ਪਾਉਂਦੀ ਹੈ। ਜੀ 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 ਜੀ, ਇਹਨਾਂ 'ਚ ਫਰਕ ਪੈਂਦਾ। ਅੱਛਾ, ਪੌੜੀ,
ਬਾਕੀ ਆ ਫੀਡਰ ਵਾਲੇ ਆਈਡਲ ਵਗੈਰਾ ਸਾਰੇ ਸਪੈਸ਼ਲ ਲੱਗੇ ਹੋਏ ਨੇ।
ਹਾਂ, ਇਹ ਬਹੁਤ ਬਹੁਤ ਵਧੀਆ ਸੁਧਾਰ ਹੈ ਜੀ ਇਹਦੇ 'ਚ।
ਹਾਂਜੀ ਹਾਂ, ਸਭ ਤੋਂ ਮੇਨ ਚੀਜ਼ ਆਪਾਂ ਇਸ ਸੀਜ਼ਨ ਕਟਰ ਮੱਕੀ ਵਾਲਿਆਂ ਕਰਕੇ, ਸਪੈਸ਼ਲੀ ਮੱਕੀ ਵਾਲਿਆਂ ਕਰਕੇ ਉਹ ਚੀਜ਼ ਕੀਤੀ ਹੈਗੀ।
ਹੂੰ ਜੀ,
ਇੰਡੀਆ ਦੀ ਹਜੇ ਕੋਈ ਵੀ ਕੰਪਨੀ ਉਹ ਚੀਜ਼ ਲਗਾਉਣ ਨਹੀਂ ਲੱਗੀ, ਇੱਕ ਐਮੂਲੇਟਰ ਲਾਉਣ ਲੱਗੇ ਆਂਗੇ ਆਪਾਂ ਜੀ।
ਓਕੇ।
ਹਾਂ, ਕਟਰ ਨੂੰ ਜਾਣੀ ਦੀ ਪੰਪ ਤੇ ਡਿਸਟ੍ਰੀਬਿਊਟਰ ਉਹ ਕਦੇ ਪ੍ਰੋਬਲਮ ਨਹੀਂ ਆਉਣ ਦਿੰਦਾ।
ਹੂੰ,
ਜਿਵੇਂ ਕਟਰਾਂ ਦੇ ਉੱਤੇ ਤੁਸੀਂ ਮੱਕੀ ਵਾਲੇ ਦੇ ਕੰਬਾਈਨਾਂ ਤੋਂ ਆਮ ਹੀ ਸੁਣਿਆ ਹੋਊ ਵੀ ਡਿਸਟ੍ਰੀਬਿਊਟਰ ਤੇ ਪੰਪ ਖਤਮ ਹੋ ਜਾਂਦਾ ਜੀ।
ਹਾਂਜੀ, ਹੋ ਜਾਂਦਾ।
ਹਾਂ, ਉਹਦੇ ਨਾਲ ਇਹ ਚੀਜ਼ ਦੀ ਕੋਈ ਦਿੱਕਤ ਨਹੀਂ। ਕਮੂਲੇਟਰ ਲਾਉਣੇ ਉਹ ਜਿੰਨੀਆਂ ਵੀ ਬਾਹਰ ਦੀਆਂ ਕੰਪਨੀਆਂ ਦੀਆਂ ਮਸ਼ੀਨਾਂ ਨੇ ਉਹਨਾਂ ਦੇ ਉੱਪਰ ਹੀ ਲਾਇਆ ਜਾਂਦਾ ਹੈਗਾ।
ਉਹਨਾਂ ਦੇ ਉੱਪਰ ਲਾਇਆ
ਇੰਡੀਆ ਦੇ ਵਿੱਚ ਆਪਾਂ ਫਸਟ ਟਾਈਮ ਇਹ ਆਪਾਂ ਦਸ਼ਮੇਸ਼ ਵੱਲੋਂ ਸਟਾਰਟ ਕਰਤਾ ਜੀ।
ਵੀ ਫਸਟ ਐਕਸਪੀਰੀਅੰਸ ਦਸ਼ਮੇਸ਼ ਨਾਲ ਹੈ।
ਹਾਂ, ਹੁਣ ਅੱਗੇ ਅੱਗੇ ਲੱਗ ਹੀ ਜਾਣੇ ਆ। ਚਲੋ ਹਾਂਜੀ ਹਾਂ, ਬਾਕੀ ਚੇਂਜਿੰਗਾਂ ਤੁਸੀਂ ਇਹਦੇ ਬਾਰੇ ਰਿਵਿਊ ਆਪਣਾ ਸਾਰਾ ਪਹਿਲਾਂ ਵੀ ਤੁਸੀਂ ਦਿੱਤਾ ਹੋਇਆ ਹੈ ਨਾ।
ਅੱਗੇ ਅੱਗੇ ਤਾਂ ਚਲੋ ਉਹ ਤਾਂ ਕਾਪੀ ਹੋਈ ਹੋ ਜਾਣਾ, ਕੰਮ ਚੱਲਣਾ ਹੀ ਚੱਲਣਾ। ਰਿਵਿਊ ਆਪਾਂ ਨੇ ਕੀਤੇ ਵੀ ਹੋਏ ਆ ਇਹਦੇ ਕੰਬਾਈਨ ਦੇ ਸਾਰੇ।
ਹਾਂ, ਬਾਕੀ ਇੱਕ ਦੋ ਚੀਜ਼ਾਂ ਹੋਰ ਚੇਂਜ ਕੀਤੀਆਂ ਨੇਗੀਆਂ ਇਹਦੀਆਂ, ਜਿੱਦਾਂ ਕਿਸ਼ਤੀਆਂ ਆਪਾਂ ਬਰਾਕਟੀਆਂ ਦੇ ਨਟ ਵਗੈਰਾ ਖੋਲ੍ਹਣੇ ਨੇਗੇ, ਸੀਪਾਂ ਕੱਢਣੀਆਂ ਪੈਂਦੀਆਂ ਸੀ, ਇਹ ਵੀ ਚੱਕਤਾ ਜੀ ਕੰਮ ਆ।
ਜੀ ਜੀ, ਹਾਂਜੀ। ਹੂੰ ਹੂੰ ਹੂੰ,
ਇੱਥੋਂ ਆ ਖੁੱਲ੍ਹਦਾ ਫੋਲਡੇਬਲ ਕਰਤਾ।
ਅੱਛਾ, ਠੀਕ ਹੈ।
ਹਾਂ, ਇੱਥੋਂ ਆ ਦੋ ਨਟ ਖੋਲ੍ਹੋ, ਇੱਥੋਂ ਦੀ ਆਪਣਾ ਚਾਬੀ ਪਾਨਾ ਪਾ ਕੇ ਤੁਸੀਂ, ਹਾਂਜੀ ਹਾਂ, ਖੁੱਲ੍ਹਦੀ ਕਰਤੀ।
ਚਾਬੀਆਂ ਪਾਨੇ ਪਾਓ, ਇੱਥੋਂ ਇਹ ਪਲੇਟ ਦੇਤੀ ਇੱਕ ਹੋਰ ਨਾਲ। ਠੀਕ ਹੈ। ਇਹ ਇਕਵੰਜਾ ਇੰਚੀ ਸਾਈਜ਼ 'ਚ ਆਪਣੀ ਮਸ਼ੀਨ ਹੈ ਨਾ?
ਹਾਂ, ਸਾਈਜ਼ ਆਪਣੇ ਕੋਲੇ ਛੱਤੀ, ਇਕਤਾਲੀ, ਛਿਆਲੀ, ਇਕਵੰਜਾ ਤੱਕ ਆਪਣੇ ਸਾਈਜ਼ ਹੈਗੇ ਨੇ।
ਇਕਤਾਲੀ,
ਮੇਜ਼ ਕਟਰ ਦੇ ਵਿੱਚ ਵੀ ਆਪਣੇ ਕੋਲ ਤਿੰਨ ਥ੍ਰੀ ਰੋ ਤੋਂ ਸਟਾਰਟ ਹੈ ਇਹ, ਤਿੰਨ ਸਾਈਡਾਂ ਤੋਂ ਸਟਾਰਟ ਹੈਗਾ ਤੇ ਆਪਣਾ ਸੈਵਨ ਰੋ ਤੱਕ ਦਾ ਇਹ ਕਟਰ ਜਿਹੜਾ ਆਪਣਾ ਮਾਰਕੀਟ ਦੇ ਵਿੱਚ ਬਣਦਾ ਹੈਗਾ।
ਠੀਕ ਹੈ, ਠੀਕ ਹੈ। ਹੂੰ, ਸੈੱਟ ਮਾਰਕੀਟ ਦੇ ਵਿੱਚ ਬਣਦਾ।
ਬਾਕੀ ਕੋਈ ਵੀ ਮੇਰਾ ਵੀਰ ਆ, ਚਾਹੇ ਲੇਟ ਵੀ ਹੋ ਗਿਆ, ਤੁਸੀਂ ਆਓ।
ਹਾਂਜੀ, ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ ਇੱਕ ਵਾਰ।
ਹਾਂਜੀ, ਕੰਟੈਕਟ ਨੰਬਰ ਆਪਣਾ nine four one double seven zero two seven two six ਇਹ ਕੰਟੈਕਟ ਨੰਬਰ ਹੈ ਜੀ।
ਜੀ।
ਬਾਕੀ ਤੁਸੀਂ ਕੰਪਨੀ ਵਿਜ਼ਿਟ ਕਰੋ ਤੇ ਤੁਹਾਨੂੰ ਹਰ ਬੰਦੇ ਨੂੰ ਕਟਰ ਦੇ ਕੇ ਹੀ ਭੇਜਾਂਗੇ, ਠੀਕ ਆ।
ਕੰਪਨੀ ਵਿਜ਼ਿਟ। ਨਹੀਂ ਬਿਲਕੁਲ, ਕਟਰ ਬਹੁਤ ਸੋਹਣਾ ਜੀ।
ਚਾਹੇ ਕੋਈ ਲੇਟ ਵੀ ਆ, ਪ੍ਰੋਡਕਸ਼ਨ ਆਪਣੇ ਕੋਲ ਖੁੱਲ੍ਹੀ ਆ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਲੇਟ ਜੀ ਜੀ ਜੀ।
ਤੁਸੀਂ ਕਦੇ ਵੀ ਆ ਕੇ ਤੁਸੀਂ ਆਪਣਾ ਆਓ, ਸਾਡੇ ਨਾਲ ਗੱਲਬਾਤ ਕਰੋ ਤੇ ਤੁਹਾਨੂੰ।
ਵੀ ਜਾਣੀ ਪੰਜਾਬ ਤੋਂ ਬਾਹਰ ਜੇ ਕਿਸੇ ਹੋਰ ਸੂਬੇ 'ਚੋਂ ਵੀ ਬੰਦਾ ਬੋਲਦਾ ਤਾਂ ਉਹ ਮਤਲਬ ਕਟਰ ਲਿਆ ਸਕਦਾ ਆਪਣਾ।
ਹਾਂਜੀ ਹਾਂਜੀ ਸਭ ਨੂੰ। ਹੁਣ ਇਸ ਤੋਂ ਬਾਅਦ ਐਮਪੀ ਦਾ ਚੱਲ ਪੈਣਾ ਜੀ।
ਪ੍ਰਾਈਸ ਸੇਮ ਹੈ ਜਾਂ ਅਲੱਗ-ਅਲੱਗ ਹੈ? ਮਾੜਾ ਮੋਟਾ ਪ੍ਰਾਈਸ ਸੇਮ ਹੈ ਨਾ, ਮਾੜਾ ਮੋਟਾ ਕਿਸੇ ਨੂੰ ਆਉਣ ਜਾਣ ਦਾ ਟਰਾਂਸਪੋਰਟ ਦਾ ਖਰਚਾ ਪੈਣਾ।
ਪ੍ਰਾਈਸ ਸਾਰੇ ਸੇਮ ਆ ਜੀ, ਬਸ ਟਰਾਂਸਪੋਰਟੇਸ਼ਨ ਦਾ ਫਰਕ ਥੋੜ੍ਹਾ ਪੈ ਜਾਂਦਾ ਹੁੰਦਾ। ਹਾਂਜੀ ਬਿਲਕੁਲ, ਠੀਕ ਹੈ।
ਸੋ ਠੀਕ ਹੈ ਜੀ, ਬਾਕੀ ਅੱਜ ਦਾ ਬਲੌਗ ਇੱਥੇ ਤੱਕ ਸੀ। ਸੋ DASMESH GROUP MALERKOTLA ਜੀ ਦਾ, ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਟਰ ਬਾਰੇ ਜਾਣਕਾਰੀ ਦਿੱਤੀ।
ਧੰਨਵਾਦ ਗੁਰਪ੍ਰੀਤ, ਤੁਹਾਡਾ ਵੀ ਦਿਲਪ੍ਰੀਤ ਜੀ।
ਤੇ ਬਾਕੀ ਜ਼ਰੂਰ ਸੰਪਰਕ ਕਰਿਓ ਜੀ, ਵਧੀਆ ਚੀਜ਼ ਹੈ। ਆਪਾਂ ਉੱਥੇ ਅਪਰੋਚ ਕਰਦੇ ਹਾਂ ਜਿੱਥੇ ਮਤਲਬ ਮੇਰੇ ਮਨ ਨੂੰ ਵੀ ਲੱਗਦੀ ਹੁੰਦੀ ਹੈ ਵੀ ਚੀਜ਼, ਹਾਂ ਵੀ ਇਹ ਚੀਜ਼ ਵਾਕਈ ਆਪਾਂ ਨੂੰ ਲੈਣੀ ਚਾਹੀਦੀ ਹੈ, ਹੈ ਨਾ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਲਈ। ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਵਾਰ।